ਸਤਿ ਸ਼੍ਰੀ ਅਕਾਲ ਅਨਮੋਲ ਭਾਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਦੇਖੋ ਭਾਜੀ, ਆਪਣਾ ਇੱਕ ਮਕਸਦ ਹੁੰਦਾ ਵੀ ਆਪਾਂ ਡੌਗ ਮਾਰਕੀਟ ਦੇ ਵਿੱਚ ਆਏ ਆ ਤਾਂ ਆਪਣੇ ਸਬਸਕ੍ਰਾਈਬਰਾਂ ਨੂੰ, ਆਪਣੇ ਫੋਲੋਵਰ ਨੂੰ ਨਾ ਅਲੱਗ-ਅਲੱਗ ਚੀਜ਼ਾਂ ਦਿਖਾਈਏ। ਹੁਣ ਦੇਖ ਹੀ ਸਕਦੇ ਹੋ ਬਾਈ ਜੀ ਦੇ ਹੱਥ ਤੇ ਨਾ ਸਪਾਈਡਰ ਹੈ।
ਹਾਂਜੀ
ਭਾਜੀ, ਇਹਨੂੰ ਸਪਾਈਡਰ ਕਿਹੜੀ ਨਸਲ ਕਹਿੰਦੇ ਨੇਗੇ?
ਭਾਜੀ, ਇਹ ਰੈੱਡ ਫੁੱਟਡ ਟੈਰੈਂਟੂਲਾ ਹੈ।
ਰੈੱਡ ਫੁੱਟ ਟੈਰੈਂਟੂਲਾ
ਫੁੱਟਡ ਟੈਰੈਂਟੂਲਾ, ਕਿਉਂਕਿ ਇਹਦੇ ਲਾਲ ਫੁੱਟ ਹੁੰਦੇ ਆ, ਇਹਦੇ ਕਰਕੇ ਇਹਨੂੰ ਰੈੱਡ ਨੀਸ ਵੀ ਕਹਿੰਦੇ ਆ, ਰੈੱਡ ਫੁੱਟਡ ਵੀ ਕਹਿੰਦੇ ਆ।
ਠੀਕ ਹੈ ਭਾਜੀ।
ਇਹ ਟੈਰੈਂਟੂਲਾ, ਇਹਦੀ ਜਿਹੜੀ ਕੋਸਟਿੰਗ ਆ ਵੀਹ ਹਜ਼ਾਰ ਫੋਰ ਅ ਸਿੰਗਲ ਪੀਸ ਹੁੰਦੀ ਹੈ।
ਸਿੰਗਲ ਪੀਸ ਵੀਹ ਹਜ਼ਾਰ।
ਹਾਂਜੀ ਹਾਂਜੀ
ਤੇ ਭਾਜੀ ਇਹਦੀ ਏਜ ਕਿੰਨੀ ਹੋਊਗੀ ਭਾਜੀ?
ਇਸ ਟਾਈਮ ਤੇ ਦੋ ਸਾਲ ਦੇ ਕਰੀਬ ਹੋਏਗਾ ਜੀ।
ਦੋ ਸਾਲ ਦੇ ਵੀ ਬਰੀਡਿੰਗ ਪਰਪਸ ਤੇ ਹੈਗਾ ਇਹ।
ਹਾਂਜੀ, ਬਰੀਡਿੰਗ ਵਾਸਤੇ ਹੈਗਾ, ਪਰ ਇਹਦੀ ਬਰੀਡ ਕਰਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ,
ਠੀਕ ਹੈ ਭਾਜੀ। ਉਹ ਕਿਉਂ?
ਕਿਉਂਕਿ ਇਹਦੀ ਜਿਹੜੀ ਮਦਰ ਹੁੰਦੀ ਹੈ, ਬੱਚੇ ਆਪਣੇ ਪਿੱਠ ਤੇ ਕੈਰੀ ਕਰਦੀ ਹੈ ਤੇ ਜਿਹੜੇ ਬੱਚੇ ਹੁੰਦੇ ਇਹਨੂੰ ਖਾ ਖਾ ਕੇ ਵੱਡੇ ਹੁੰਦੇ ਆ, ਤੇ ਜਿਹੜੀ ਫੀਮੇਲ ਉਹ ਮਰ ਜਾਂਦੀ ਉਸ ਤੋਂ ਬਾਅਦ।
ਠੀਕ ਹੈ, ਠੀਕ ਹੈ, ਤਾਂ ਕਰਕੇ ਇਹਦੀ ਬਰੀਡਿੰਗ ਉਹ ਨਹੀਂ ਹੁੰਦੀ ਹੈ ਭਾਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਭਾਜੀ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਲਵੇ ਕੈਟ ਵੀ ਹੈ ਇੱਕ। ਦੇਖੋ ਕੈਟ ਦੇ ਵਿੱਚ ਬਾਈ ਜੀ, ਬਾਈ ਜੀ ਕੈਟ ਦੇ ਵਿੱਚ ਕੀ ਕੁਛ ਹੁੰਦਾ ਆਪਣੇ ਲਈ ਮਿਲ ਜਾਂਦਾ ਭਾਜੀ? ਮੇਲ ਫੀਮੇਲ?
ਆਪਣੇ ਕੋਲ ਜੀ ਵਾਈਟ ਕੈਟ ਵੀ ਮਿਲ ਜਾਂਦੀ ਹੈ, ਬਲੈਕ ਐਂਡ ਵਾਈਟ ਵੀ ਮਿਲ ਜਾਂਦੀ ਹੈ, ਅਡਲਟ ਪੇਅਰ ਵੀ ਮਿਲ ਜਾਂਦੇ ਆ ਕਿਟਨਸ ਤੇ ਡੋਲ ਫੇਸ ਲੈ ਲਓ, ਭਾਵੇਂ ਰਸ਼ੀਅਨ ਸਮੋਇਡਸ ਲੈ ਲਓ, ਸਾਰੇ ਮਿਲ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ ਭਾਜੀ।
ਕੁਆਲਿਟੀ ਤੁਸੀਂ ਕਿਟਨ ਦੇਖ ਸਕਦੇ ਹੋ, ਸਿਰਫ ਤੇ ਸਿਰਫ ਦਸ ਹਜ਼ਾਰ ਰੁਪਏ ਦਾ ਰੇਟ ਆ ਜੀ।
ਦਸ ਹਜ਼ਾਰ ਦਾ ਭਾਜੀ।
ਹਾਂਜੀ, ਬਲੈਕ ਐਂਡ ਵਾਈਟ ਕੈਟ ਆ। ਜੇ ਕਿਸੇ ਨੇ ਹੋਰ ਕਲਰ ਵਾਈਟ ਕਲਰ ਲੈਣਾ, ਪੰਦਰਾਂ ਹਜ਼ਾਰ ਵੀ ਹੁੰਦਾ, ਅਲੱਗ-ਅਲੱਗ ਰੇਟ ਹੁੰਦੇ ਆ ਜੀ।
ਠੀਕ ਹੈ, ਗ੍ਰੇ ਕਲਰ ਹੋ ਗਿਆ ਉਹਦਾ ਅਲੱਗ ਰੇਟ, ਬਲੂ ਹੋ ਗਿਆ ਉਹਦਾ ਅਲੱਗ, ਠੀਕ ਹੈ ਨਾ ਵੀ ਉਵੇਂ।
ਗ੍ਰੇ ਕਲਰ ਹੋ ਗਿਆ, ਗੋਲਡਨ ਕਲਰ ਹੋ ਗਿਆ। ਹਾਂਜੀ ਹਾਂਜੀ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਜੀ।
ਠੀਕ ਹੈ। ਤੇ ਬਾਕੀ ਬਾਈ ਜੀ ਆਪਾਂ ਗੱਲ ਕਰਦੇ ਹਾਂ ਹੁਣ ਇਹ ਵਰਡ ਦੇ ਬਾਰੇ।
ਇਹ ਭਾਜੀ ਬਰਡ ਆ ਬਜਰੀਗਰ। ਇਹ ਬਜਰੀਗਰ ਹੈਗਾ ਵਾ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਰੇਨਬੋ ਤੇ ਸਪੈਂਗਲ, ਇਹ ਦੋ ਤਰੀਕੇ ਦੇ ਅਲੱਗ-ਅਲੱਗ ਆ ਜਾਂਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਥੋੜੀ ਕੋਸਟਿੰਗ ਇਹਨਾਂ ਦੀ ਜ਼ਿਆਦਾ ਹੁੰਦੀ ਹੈ, ਅੱਠ ਸੌ ਰੁਪਏ ਪੇਅਰ ਦੇ ਹਿਸਾਬ ਨਾਲ ਆਉਂਦੇ ਆ।
ਠੀਕ ਹੈ, ਠੀਕ ਹੈ ਭਾਜੀ,
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣੇ ਉੱਡਣ ਵਾਲੇ ਕਬੂਤਰ ਆ ਗਏ ਜੀ। ਇਹ ਸਾਰੇ ਇੱਕ ਏਜ ਆ ਰਹੇ ਆ, ਇੱਕ ਏਜ ਇਹਨਾਂ ਦਾ ਆ ਰਿਹਾ ਤੇ ਇੱਕ ਏਜ ਆ ਰਿਹਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਇਹ ਛੇ ਸੌ ਰੁਪਏ ਪੇਅਰ ਦੇ ਹਿਸਾਬ ਨਾਲ ਮਿਲ ਜਾਂਦੇ ਆ ਜੀ, ਵਧੀਆ ਉੱਡਣ ਵਾਲੇ ਕਬੂਤਰ।
ਠੀਕ ਹੈ, ਉੱਡਣ ਵਾਲੇ। ਠੀਕ ਹੈ,
ਹਾਂਜੀ, ਤੁਸੀਂ ਥੱਲੇ ਦੇਖ ਸਕਦੇ ਹੋ ਖਾਕੀ ਕੈਂਬਲ ਡਕਸ ਨੇ।
ਠੀਕ ਹੈ ਭਾਜੀ,
ਇਹ ਖਾਕੀ ਕੈਂਬਲ ਬੱਤਖਾਂ ਨੇ, ਅੰਡੇ ਦਿੰਦੀ ਹੈ, ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦਾ ਜੋੜਾ ਵਾ।
ਠੀਕ ਹੈ ਭਾਜੀ,
ਇੱਧਰ ਤੁਸੀਂ ਮੇਰੇ ਦੇਖ ਸਕਦੇ ਹੋ, ਇਹਨਾਂ ਨੂੰ ਰਾਜਹੰਸ ਵੀ ਕਹਿ ਦਿੰਦੇ ਆਪਾਂ।
ਠੀਕ ਹੈ ਜੀ।
ਇਹਦੀ ਜੋ ਕੋਸਟਿੰਗ ਪੈਂਦੀ ਹੈ, ਇਹਦੀ ਚਾਰ ਹਜ਼ਾਰ ਰੁਪਏ ਫੋਰ ਏ ਪੇਅਰ ਪੈਂਦੀ ਆ। ਦੇਖੋ ਹਾਂਜੀ, ਬਹੁਤ ਘੱਟ ਰੇਟ ਆ, ਮੇਲ ਫੀਮੇਲ ਕਨਫਰਮ ਆ ਇਹਨਾਂ ਦੇ ਵਿੱਚ।
ਚਾਰ ਹਜ਼ਾਰ ਰੁਪਏ ਪੇਅਰ। ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਤੁਸੀਂ ਇਹ ਰੈਬਿਟ ਦੇਖ ਸਕਦੇ ਹੋ ਥੱਲੇ, ਇਹ ਬਲੈਕ ਐਂਡ ਵਾਈਟ ਰੈਬਿਟ ਆ।
ਹਾਂਜੀ, ਠੀਕ ਹੈ ਜੀ,
ਇਹਨਾਂ ਦਾ ਜਿਹੜਾ ਪੇਅਰ ਆ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਪੇਅਰ ਦੇ ਹਿਸਾਬ ਨਾਲ ਪੈ ਜਾਂਦਾ ਵਾ।
ਠੀਕ ਹੈ ਭਾਜੀ,
ਹਾਂਜੀ, ਇਹ ਬਜਰੀਗਰਸ ਆ ਕੇ ਇਹਨਾਂ ਦਾ ਪੰਜ ਸੌ ਰੁਪਏ ਦਾ ਪੇਅਰ ਹੁੰਦਾ ਭਾਜੀ।
ਠੀਕ ਹੈ ਭਾਜੀ,
ਇਹ ਲਵ ਬਰਡਸ ਆ ਕੇ, ਲਵ ਬਰਡਸ ਦੇ ਵਿੱਚ ਫਿਸ਼ਰ ਅਵੇਲੇਬਲ ਆ ਤੇ ਯੈਲੋ ਫਿਸ਼ਰ ਦੀ ਫੀਮੇਲ ਆ।
ਠੀਕ ਹੈ ਜੀ,
ਇਹਦਾ ਜੋ ਪੇਅਰ ਆ ਦੋ ਹਜ਼ਾਰ ਰੁਪਏ ਫੋਰ ਏ ਪੇਅਰ ਕੋਸਟ ਪੈਂਦੀ ਆ ਕਸਟਮਰ ਦੇ।
ਠੀਕ ਹੈ ਭਾਜੀ,
ਇਹ ਆਪਣੇ ਕੋਲ ਆ ਗਈ ਜੀ ਬਜਰੀਗਰ, ਉਹੀ ਸੇਮ, ਇਹਨਾਂ ਦੇ ਵੀ ਪੰਜ ਸੌ ਰੁਪਏ ਪੇਅਰ ਦੇ ਹਿਸਾਬ ਨਾਲ ਕੋਸਟਿੰਗ ਹੋਊ।
ਠੀਕ ਹੈ, ਠੀਕ ਹੈ ਭਾਜੀ,
ਆ ਤੁਸੀਂ ਦੇਖ ਸਕਦੇ ਹੋ ਕਿ ਵਾਈਟ ਜਾਵਾ ਅਵੇਲੇਬਲ ਆਪਣੇ ਕੋਲ ਤੇ ਇੱਕ ਗ੍ਰੇ ਜਾਵਾ ਦਾ ਪੇਅਰ ਆ।
ਠੀਕ ਹੈ ਜੀ,
ਬਾਕੀ ਜੋ ਸਟਾਕ ਨਹੀਂ ਤੁਹਾਡਾ ਸੇਲ ਹੋ ਗਿਆ ਉਹ Dog Show ਦੇ ਪਟਿਆਲੇ 'ਚ ਹੀ।
ਠੀਕ ਹੈ ਜੀ,
ਇਹਦਾ ਜੋ ਕੋਸਟਿੰਗ ਪੈਂਦੀ ਹੈ ਵਾਈਟ ਜਾਵਾ ਦੀ ਇੱਕ ਹਜ਼ਾਰ ਪੇਅਰ ਆ, ਜਿਹੜੀ ਗ੍ਰੇ ਵਾਲੀ ਦੀ ਅੱਠ ਸੌ ਰੁਪਏ ਫੋਰ ਏ ਪੇਅਰ ਕੋਸਟਿੰਗ ਪੈਂਦੀ ਹੈ।
ਠੀਕ ਹੈ ਭਾਜੀ,
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮਾਈਸ ਹੁੰਦੇ ਆ ਜੀ ਛੋਟੇ ਛੋਟੇ।
ਠੀਕ ਹੈ,
ਇਹ ਮੇਨਲੀ ਵਰਕਿੰਗ ਆਉਂਦੀ ਹੈ ਇਹਨਾਂ ਦੀ, ਜਿੱਦਾਂ ਆਪਾਂ ਕੋਈ ਸਨੇਕ ਨੂੰ ਖਵਾਉਣ ਵਾਸਤੇ ਜਾਂ ਫੀਡਿੰਗ ਐਸੇ ਕੰਮ ਵੀ ਆਉਂਦੇ ਨੇ ਇਹ।
ਠੀਕ ਹੈ ਜੀ,
ਇਹ ਸਿਰਫ ਤੇ ਸਿਰਫ ਢਾਈ ਸੌ ਰੁਪਏ ਸਿੰਗਲ ਪੀਸ ਪੈ ਪੈ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਆਪਣੇ ਕੋਲ ਵਾਈਟ ਰੈਟ ਆ।
ਇਹ ਵੀ ਸੇਮ ਕੋਸਟਿੰਗ ਦੋ ਸੌ ਪੰਜਾਹ ਫੋਰ ਸਿੰਗਲ ਪੈ ਜਾਂਦਾ ਵਾ।
ਸਿੰਗਲ ਜੀ।
ਹਾਂਜੀ।
ਤੇ ਭਾਜੀ, ਇਹਦੀ ਇੱਕ ਖਾਸੀਅਤ ਵੀ ਹੁੰਦੀ ਹੈ ਵੀ ਜਿਹੜਾ ਇਹ ਵਾਈਟ ਉਹ ਰੱਖਦਾ ਆ ਤਾਂ ਦੂਸਰੇ ਚੂਹੇ ਘਰੇ ਨਹੀਂ ਆਉਂਦੇ।
ਹਾਂਜੀ ਹਾਂਜੀ ਕਿਉਂਕਿ ਇਹਦੀ ਆਈਜ਼ ਜਿਹੜੀਆਂ ਰੈੱਡ ਹੁੰਦੀਆਂ, ਰਾਤ ਨੂੰ ਚਮਕਦੀਆਂ, ਉਹਦੇ ਕਰਕੇ ਕੀ ਆ, ਜਿਹੜੇ ਬਲੈਕ ਚੂਹੇ ਹੁੰਦੇ ਉਹ ਘਰੇ ਆਉਂਦੇ ਨਹੀਂ ਹੈਗੇ।
ਠੀਕ ਹੈ ਜੀ। ਤੇ ਬਾਕੀ ਭਾਜੀ ਆ ਵੀ?
ਇਹ ਕਨਿਊਰ ਆ ਜੀ, ਡੀਐਨਏ ਕਨਫਰਮ ਆ ਜੀ, ਛੇ ਹਜ਼ਾਰ ਦਾ ਫੋਰ ਏ ਪੇਅਰ ਆ।
ਠੀਕ ਹੈ ਜੀ, ਠੀਕ ਹੈ।
ਪਾਈਨਐਪਲ ਕਨਿਊਰ ਇਹਨਾਂ ਨੂੰ ਕਹਿੰਦੇ ਨੇ।
ਤੇ ਬਾਕੀ ਆਪਾਂ ਗੱਲ ਕਰੀਏ ਭਾਜੀ, ਆਪਣੇ ਲਈ ਕੇਜ ਵਗੈਰਾ ਵਗੈਰਾ ਅਵੇਲੇਬਲ ਹੋ ਜਾਂਦੇ ਨੇਗੇ?
ਹਾਂਜੀ ਵੀਰੇ, ਕੇਜ ਜਿਹੜਾ ਮਰਜ਼ੀ ਸਾਈਜ਼ ਲੈ ਲਓ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਆਪਣੇ ਕੋਲ ਅਵੇਲੇਬਲ ਹੋ ਜਾਂਦਾ। ਜੇ ਕਿਸੇ ਨੇ ਕਸਟਮਾਈਜ਼ ਵੀ ਕਰਾਉਣਾ ਆਪਣੇ ਘਰ ਦੇ ਵਿੱਚ, ਜਿੱਦਾਂ ਕਈ ਖੁਦ ਬਣਵਾਉਣਾ ਚਾਹੁੰਦਾ ਆਪਣੀ ਸਪੇਸ ਦੇ ਨਾਲ, ਉਹ ਵੀ ਬਣ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਭਾਜੀ, ਆਪਾਂ ਫੂਡ ਦੀ ਗੱਲ ਕਰੀਏ, ਇਹਨਾਂ ਦਾ ਜਿਹੜਾ ਫੂਡ ਹੁੰਦਾ ਆ ਉਹਦੇ ਬਾਰੇ।
ਹਾਂਜੀ, ਡੌਗ ਫੂਡ ਵੀ ਆਪਣੇ ਕੋਲ ਅਵੇਲੇਬਲ ਹੁੰਦਾ, ਫਿਸ਼ ਫੂਡ ਵੀ ਹੁੰਦਾ ਵਾ, ਸਨੇਕਸ ਵਾਸਤੇ ਵੀ ਸਾਰਾ ਕੁਝ, ਮੀਨਸ ਕਿ ਜੋ ਵੀ ਬਰਡਸ ਐਨੀਮਲਸ ਦਾ ਫੂਡ ਹੁੰਦਾ, ਸਾਰਾ ਆਪਣੇ ਕੋਲ ਮਿਲ ਜਾਂਦਾ ਸ਼ੋਪ ਦੇ ਉੱਤੇ।
ਠੀਕ ਹੈ ਜੀ, ਠੀਕ ਹੈ ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ।
ਆਪਣੀ ਲੋਕੇਸ਼ਨ ਹੈ ਜੀ ਲੁਧਿਆਣਾ, ਐਗਜ਼ੋਟਿਕ ਪੈਟਸ ਲੁਧਿਆਣਾ ਆਪਣੀ ਦੁਕਾਨ ਦਾ ਨਾਮ ਆ। ਕੰਟੈਕਟ ਨੰਬਰ ਹੈਗਾ ਜੀ ਆਪਣਾ seven eight one four two six zero three eight three।
ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦੇ ਨੰਬਰ ਚੱਲਦਾ ਰਹੂਗਾ। ਬਾਈ ਦੇ ਲਵੇ ਆਲ ਅਸੈਸਰੀ, ਆਲ ਫੂਡ, ਆਲ ਤਰ੍ਹਾਂ ਦੇ ਬਰਡ, ਠੀਕ ਹੈ ਨਾ, ਆਲ ਤਰ੍ਹਾਂ ਦੇ ਰੈਬਿਟ ਜਾਂ ਚੂਹੇ ਕਹਿ ਦਈਏ, ਮਾਊਸ ਕਹਿ ਦਈਏ ਆਪਾਂ, ਉਹ ਸਾਰਾ ਕੁਝ, ਕੈਟ ਮਿਲ ਜਾਂਦੇ ਨੇਗੇ। ਠੀਕ ਹੈ, ਓਕੇ ਅਨਮੋਲ, thank you ਭਾਜੀ।
ਓਕੇ ਜੀ।
ਤੇਜ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਪਹੁੰਚ ਹੀ ਗਏ Dog Show ਤੇ?
ਹਾਂਜੀ ਹਾਂਜੀ।
ਭਾਜੀ ਦੇਖੋ, ਯੂਨਿਕ ਜੀ ਚੀਜ਼ ਦਿਖਾਵਾਂ ਤੁਹਾਨੂੰ ਮੈਂ। Dog Show ਦੇ ਵਿੱਚ ਮੈਂ ਕਾਫੀ ਵੀਡੀਓ ਕਵਰ ਕੀਤੀਆਂ ਨੇ ਕਿ ਅੱਜ ਤੱਕ ਮੈਨੂੰ ਕੋਈ ਗੱਦੀ ਬੱਚਾ ਨਹੀਂ ਮਿਲਿਆ ਸੀਗਾ। ਤੁਸੀਂ ਦੇਖ ਸਕਦੇ ਹੋ, ਗੱਦੀ ਬੱਚਾ ਹੈ। ਭਾਜੀ, ਫੀਮੇਲ ਹੈ ਭਾਜੀ?
ਫੀਮੇਲ ਆ ਜੀ, ਫੀਮੇਲ ਆ।
ਕੀ ਪ੍ਰਾਈਸ ਹੈ ਭਾਜੀ?
ਇਹ ਆਪਾਂ ਬਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਬਾਰਾਂ ਹਜ਼ਾਰ ਦੀ। ਭਾਜੀ, ਇੱਕ ਬੱਚਾ ਘੁਮਾ ਕੇ ਦਿਖਾ ਦਿਓ। ਬਾਈ ਜੀ ਦਾ ਬੱਚਾ ਵੀ ਇੱਕ ਹੱਥ ਨਾਲ ਘੁੰਮ ਨਹੀਂ ਰਿਹਾ, ਬੱਚਾ ਇੰਨਾ ਐਕਟਿਵ ਬੱਚਾ ਤੇ ਇੰਨਾ ਹੈਲਥੀ ਬੱਚਾ ਆ। ਤੇ ਨਾ ਗੱਲ ਕਰਦੇ ਆਪਾਂ ਬਾਈ ਜੀ ਪ੍ਰਾਈਸ ਦੀ, ਇਹਦੀ ਦੱਸ ਦਿਓ, ਏਜ ਦੱਸ ਦਿਓ।
ਭਾਈ ਇਹ ਹੈਗੇ ਡੇਢ ਕੁ ਮਹੀਨੇ ਦਾ ਜੀ ਇਹ, ਬਾਰਾਂ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਹਾਂ ਜੀ ਸ਼ਰਮਾ ਜੀ, ਪਹੁੰਚ ਹੀ ਗਏ Dog Show ਤੇ?
ਪਹੁੰਚ ਗਏ ਵੀਰੇ ਰਵੀ, ਪਹੁੰਚ ਗਏ।
ਕੀ ਕੁਛ ਲਿਆਤਾ ਵੀਰੇ?
ਬਸ ਦੇਖ ਲਓ, ਹਸਕੀ ਲਿਆਂਦਾ, ਪਮੇਰੀਅਨ ਮੇਲ ਫੀਮੇਲ, ਬਜਰੀਗਰ
ਅੱਜ ਹਸਕੀ ਹੈ ਬਾਈ ਜਿਹੜਾ ਬਾਈ ਦਾ ਜਿਹੜਾ ਬਰਡ ਹੈ, ਫੀਮੇਲ ਦਾ, ਮੇਲ ਫੀਮੇਲ, ਠੀਕ ਹੈ ਨਾ। ਬਾਕੀ ਦਾ ਬਾਈ ਦਾ ਆਲ ਬਰੀਡ ਦਾ ਹੀ ਕੰਮ ਹੈ ਤੇ ਬਾਕੀ ਬਾਈ ਦਾ ਬਰਡ ਦਾ ਕੰਮ ਵੀ ਹੈ। ਬਾਕੀ ਵੀਰੇ, ਹਸਕੀ ਦਾ ਮੇਲ ਹੈ, ਫੀਮੇਲ ਹੈ?
ਮੇਲ ਹੈ ਵੀਰੇ ਰਵੀ।
ਕਿ ਇਹਦੀ ਕੀ ਡਿਮਾਂਡ ਹੈ ਵੀਰੇ?
ਦੇ ਦਾਂਗੇ ਦਸ ਹਜ਼ਾਰ ਰੁਪਏ ਦਾ ਨਾਰਮਲਾਈਜ਼।
ਦਸ ਹਜ਼ਾਰ ਰੁਪਏ। ਕਿਹੜਾ ਆਈਜ਼? ਨਾਰਮਲਾਈਜ਼, ਠੀਕ ਹੈ। ਤੇ ਵੀਰੇ, ਆਹ ਬਰਡ ਬਾਰੇ ਦੱਸਿਓ, ਆਪਣੀ ਜਾਣਕਾਰੀ ਦਿਓ।
ਇਹ ਬਜਰੀਗਰ ਹੈ ਵੀਰੇ, ਆਸਟ੍ਰੇਲੀਅਨ ਤੋਤਾ।
ਠੀਕ ਹੈ, ਠੀਕ ਹੈ।
ਹਾਂ
ਤੇ ਕੀ ਪ੍ਰਾਈਸ ਦਾ ਪੇਅਰ ਹੁੰਦਾ ਵੀਰੇ ਇਹ?
ਵੀਰੇ, ਚਾਰ ਸੌ ਰੁਪਏ ਦਾ ਕਰ ਰੱਖਿਆ ਵੀਰੇ।
ਚਾਰ ਸੌ ਰੁਪਈਆ, ਠੀਕ ਹੈ। ਤੇ ਆ ਵੀ ਉਹੀ ਹੈ ਨਾ ਵੀਰੇ? ਤੇ ਵੀਰੇ ਆਹ ਵਿੱਚ ਇੱਕ ਇੱਕ ਠੀਕ ਹੈ, ਨੌ ਸੌ ਰੁਪਏ ਦਾ।
ਹਾਂ, ਸੇਮ ਇਹ ਵਿਦ ਕੇਜ ਇੱਕ ਹਜ਼ਾਰ ਰੁਪਏ ਦਾ, ਨੌ ਸੌ ਰੁਪਏ ਦੇ ਦਾਂਗੇ।
ਤੇ ਫਿਰ ਉਹਦੇ ਨਾਲ ਆਪਣੇ ਕੋਲ ਕੇਜ, ਅਸੈਸਰੀ ਸੁਸਰੀ ਯਾਰਾ ਵਗੈਰਾ ਮਿਲ ਜਾਂਦੀ ਹੈ ਸਾਰਾ ਕੁਝ?
ਸਾਰਾ ਕੁਝ ਟੋਟਲ ਮਿਲੂ ਵੀਰੇ ਰਵੀ।
ਠੀਕ ਹੈ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਵੀਰੇ ਸਰ?
ਹਾਂਜੀ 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 ਹਾਂਜੀ।
ਤੇ ਬਾਕੀ ਆਪਣਾ ਨੰਬਰ ਬੋਲ ਦਿਓ ਵੀਰੇ, ਲੋਕੇਸ਼ਨ ਬੋਲ ਦਿਓ।
ਅੱਸੀ ਪੰਜ ਪੰਤਾਲੀ ਸੱਠ ਜ਼ੀਰੋ ਅਠਾਹਠ।
ਠੀਕ ਹੈ ਵੀਰੇ, ਠੀਕ ਹੈ ਨਾ,
ਦੁਬਾਰੇ ਫੇਰ ਬੋਲਦਾ ਰਵੀ ਭਾਜੀ, ਪਿਛਲੀ ਵਾਰ ਤੁਸੀਂ ਨੇ ਨੰਬਰ ਗਲਤ ਪਾਤਾ ਸੀ। ਅੱਸੀ ਪੰਜ ਪੰਤਾਲੀ ਸੱਠ ਜ਼ੀਰੋ ਅਠਾਹਠ ਆ ਆਪਣਾ ਕਾਰਡ ਹੈ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ। ਨੀਚੇ ਬਾਈ ਦੇ ਨਾਲ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਨੇ ਆਪਣੀ ਮਿਸਟੇਕ ਵੀ ਦੱਸਤੀ ਬਾਈ, ਪਤਾ ਨਹੀਂ ਕਿਹੜੇ ਬਾਈ ਦਾ ਨੰਬਰ ਪੈ ਗਿਆ ਸੀਗਾ ਉੱਤੇ, ਬਾਕੀ ਬਾਈ ਨੂੰ ਵੀ ਪਰੇਸ਼ਾਨੀ ਆਈ ਹੋਊਗੀ ਉਹਨੂੰ। ਠੀਕ ਹੈ, ਓਕੇ, thank you ਵੀਰੇ।
husky ਹੈ ਜੀ।
ਕਾਕੇ ਵੀਰੇ, ਸਤਿ ਸ਼੍ਰੀ ਅਕਾਲ ਅਮਨ ਬਾਈ, ਕੀ ਹਾਲ ਚਾਲ ਹੈ?
ਹਾਂ ਹਾਂ, ਓਕੇ ਵੀਰੇ ਰਵੀ।
ਵਧੀਆ ਜੀ ਵਧੀਆ ਵੀਰੇ, ਤੁਸੀਂ ਦੱਸੋ?
ਨਾਭੇ ਵਾਲੇ ਪਹੁੰਚ ਹੀ ਗਏ Dog Show ਤੇ?
ਹਾਂ ਜੀ ਹਾਂ ਵੀਰੇ।
ਤੇ ਬਾਕੀ ਨਾ ਬਾਈ ਦਾ ਮੈਂ ਦੱਸਾਂ, ਜਿੰਨਾ ਕਿ ਮੈਨੂੰ ਪਤਾ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਹੀ ਤਰ੍ਹਾਂ ਦੇ ਸਟੱਡ ਨੇ ਬਾਈ ਲਵੇ। ਫਿਲਹਾਲ ਬੱਚੇ ਬਾਈ ਜੀ ਲਵੇ ਸਟਾਕ ਦੇ ਲੈਵਲ ਸੀਗਾ ਚੌਂ ਚੌਂ, ਸਿੜਜੂ, ਠੀਕ ਹੈ, ਤੇ ਪਮੇਰੀਅਨ ਦੇ ਵਿੱਚ। ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਚੌਂ ਚੌਂ ਦੇ ਮੇਲ ਦਾ, ਫੀਮੇਲ ਦਾ ਪ੍ਰਾਈਸ ਜੀ ਭਾਜੀ?
ਮੇਲ ਦਾ ਵੀਰੇ ਸੋਲਾਂ ਹਜ਼ਾਰ ਰੁਪਿਆ ਤੇ ਫੀਮੇਲ ਦਾ ਗਿਆਰਾਂ ਹਜ਼ਾਰ ਜੀ।
ਠੀਕ ਹੈ ਜੀ। ਗਿਆਰਾਂ ਹਜ਼ਾਰ ਰੁਪਿਆ।
ਤੇ ਸ਼ਿਟਜੂ ਦਾ ਦਸ ਹਜ਼ਾਰ ਰੁਪਏ ਦਾ ਮੇਲ ਹੈ ਜੀ ਤੇ ਪਚਾਸੀ ਸੌ ਦੀ ਫੀਮੇਲ ਆ।
ਠੀਕ ਹੈ ਜੀ। ਠੀਕ ਹੈ, ਤੇ ਪਮੇਰੀਅਨ ਦੀ ਗੱਲ ਕਰੀਏ ਵੀਰੇ?
ਤਾਂ ਪਮੇਰੀਅਨ ਦੀਆਂ ਫੀਮੇਲਾਂ ਵੀਰੇ ਆਫਰ ਆ ਪੱਚੀ ਪੱਚੀ ਸੌ ਰੁਪਏ ਦੀਆਂ।
ਪੱਚੀ ਸੌ ਦੀਆਂ, ਪੱਚੀ ਪੱਚੀ ਸੌ ਰੁਪਇਆ ਫੀਮੇਲ ਆ, ਠੀਕ ਹੈ ਨਾ। ਆਹ ਸਟਾਕ ਬਾਈ ਅਵੇਲੇਬਲ ਪਿਆ ਹਜੇ ਫਿਲਹਾਲ। ਬਾਕੀ ਬਾਈ ਸਟਾਕ ਲੈ ਕੇ ਆਇਆ ਸੀਗਾ, ਉਹ ਸੇਲ ਹੋ ਗਿਆ, ਠੀਕ ਹੈ। ਤੇ ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਤੇ ਆਪਣੀ ਇਹ ਦੱਸ ਦਿਓ ਵੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਭਾਜੀ।
ਹਾਂਜੀ, ਅਠਾਨਵੇਂ ਸੱਤ ਸੌ ਅੱਸੀ ਵੀਰੇ ਪਚਾਸੀ ਚਾਰ ਸੌ ਤੇ ਆਲ ਇੰਡੀਆ ਡਿਲੀਵਰੀ ਆ ਵੀਰੇ, ਲੋਕੇਸ਼ਨ ਆਪਣੀ ਨਾਭਾ ਜੀ।
ਠੀਕ ਹੈ,
ਕੋਈ ਵੀ ਬੱਚਾ ਲੈਣਾ ਹੋਵੇ ਵੀਰੇ।
ਠੀਕ ਹੈ, ਬਾਈ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ, ਤੇ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਓਕੇ,
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਵੀ, ਕੀ ਹਾਲ ਚਾਲ ਹੈ?
ਵਧੀਆ ਜੀ ਬਾਈ, ਤੁਸੀਂ ਸੁਣਾਓ?
ਹੋਰ ਪਹੁੰਚ ਗਏ ਪਟਿਆਲਾ ਡੋਗ ਸ਼ੋ ਤੇ?
ਹਾਂਜੀ ਬਾਈ।
ਬਾਈ ਜੀ ਦੇਖੋ, ਬਾਈ ਅੱਜ ਲੈ ਕੇ ਆਏ ਆ ਚੌਂ ਚੌਂ ਦੇ ਬੱਚੇ। ਦੇਖੋ ਭਈਆ, ਦੇਖੋ ਬਾਈ ਜੀ, ਚੌਂ ਚੌਂ ਦੇ ਬੱਚੇ ਨੇਗੇ, ਘੁਮਾ ਕੇ ਦਿਖਾ ਦਿਓ ਵੀਰੇ। ਮੇਲ ਫੀਮੇਲ ਵੀਰੇ?
ਦੋਨੇ ਫੀਮੇਲ ਆ ਵੀਰੇ।
ਦੋਨੇ ਫੀਮੇਲ ਆ। ਵੀਰੇ ਕੀ ਪ੍ਰਾਈਸ ਹੋਊਗਾ ਫੀਮੇਲ ਦਾ?
ਵੀਰੇ ਸਤਾਰਾਂ ਹਜ਼ਾਰ ਰੁਪਿਆ।
ਸਤਾਰਾਂ ਹਜ਼ਾਰ ਰੁਪਈਆ।
ਹਾਂ
ਤੇ ਬਾਕੀ ਬਾਈ ਜੀ ਆਪਣੀ ਕੋਈ ਹੋਰ ਬਿਲਡਿੰਗ ਆਹ ਪਮੇਰੀਅਨ ਕਲਚਰ, ਠੀਕ ਹੈ ਨਾ, ਇਹਦਾ ਕੀ ਪ੍ਰਾਈਸ ਹੋਊਗਾ ਵੀਰੇ?
ਹਾਂਜੀ ਵੀਰੇ, ਹਾਂਜੀ ਵੀਰੇ, ਪਹਾੜੀ ਗੱਦੀ ਦਾ ਬੱਚਾ। ਇਹ ਵੀਰੇ ਅਲੱਗ-ਅਲੱਗ ਰੇਟ ਨੇ। ਕਲਚਰ ਦਾ ਮੇਲ ਦਾ ਹੈਗਾ ਨੌ ਹਜ਼ਾਰ ਰੁਪਿਆ, ਉਹ ਦੂਜੇ ਦਾ ਹੈਗਾ ਗਾ।
ਠੀਕ ਹੈ ਜੀ। ਗੱਦੀ ਦਾ ਬੱਚਾ ਉਹ?
ਹਾਂਜੀ, ਪਹਾੜੀ ਗੱਦੀ ਦਾ ਬੱਚਾ ਜੀ,
ਪਹਾੜੀ ਗੱਦੀ ਦਾ ਬੱਚਾ। ਵੀਰੇ ਗੱਦੀ ਦਾ ਬੱਚਾ ਕੱਢ ਕੇ ਦਿਖਾ ਦਿਓ ਵੀਰੇ। ਮੇਲ ਹੈ ਫੀਮੇਲ ਹੈ?
ਫੀਮੇਲ ਆ ਜੀ।
ਫੀਮੇਲ ਹੈ ਵੀਰੇ। ਕੀ ਪ੍ਰਾਈਸ ਜੀ ਇਹਦਾ?
ਇਹਦਾ ਵੀਰੇ ਤੇਰਾਂ ਹਜ਼ਾਰ ਰੁਪਿਆ।
ਤੇਰਾਂ ਹਜ਼ਾਰ ਰੁਪਇਆ। ਵੀਰੇ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ?
ਹਾਂਜੀ ਵੀਰੇ।
ਤੇ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ, ਲੋਕੇਸ਼ਨ।
ਨੜਿਨਵੇਂ ਇੱਕ ਸੌ ਛਿਆਲੀ ਬਾਈ, ਅਠੱਤਰ ਸੱਤ ਸੌ ਛਿਹੱਤਰ ਵੀਰੇ।
ਠੀਕ ਹੈ ਵੀਰੇ, ਨੀਚੇ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਹੋਊ, ਆਲ ਓਵਰ ਇੰਡੀਆ ਡਿਲੀਵਰੀ ਹੈ ਬਾਈ, ਠੀਕ ਹੈ ਨਾ।
ਹਾਂਜੀ ਵੀਰੇ।
ਬਾਈ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਦੀ ਲੋਕੇਸ਼ਨ ਦੱਸ ਦਿਓ ਵੀਰੇ।
ਲੋਕੇਸ਼ਨ ਵੀਰੇ ਆਪਣਾ ਜ਼ਿਲ੍ਹਾ ਸੰਗਰੂਰ ਹੈ, ਪਿੰਡ ਆਪਣਾ ਲਵੇ ਲੌਂਗੋਵਾਲ ਪੈ ਜਾਂਦਾ।
ਠੀਕ ਹੈ ਵੀਰੇ, ਓਕੇ ਵੀਰੇ।
ਓਕੇ ਭਰਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਵਧੀਆ ਜੀ ਵਧੀਆ।
ਹੋਰ ਪਹੁੰਚ ਹੀ ਗਏ Dog Show ਤੇ ਸ਼ਾਹਬਾਦ ਵਾਲੇ?
ਹਾਂ ਹਾਂਜੀ ਹਾਂਜੀ ਪਹੁੰਚ ਗਏ।
ਦੇਖੋ ਭਾਜੀ, ਬਾਈ ਦੀ ਨਾ ਸਪੈਸ਼ਲਟੀ ਹੈ, ਤੇ ਪਹਿਲਾਂ ਵੀ ਤੁਸੀਂ ਮੇਰੀ ਵੀਡੀਓ ਦੇ ਵਿੱਚ ਕਰਨਾਲ Dog Show ਦੇ ਬਾਈ ਦੀ ਵੀਡੀਓ ਦੇਖੀ ਹੋਊਗੀ, ਤਾਂ ਬਾਈ ਦੀ ਨਾ ਸਪੈਸ਼ਲਟੀ ਫਰੈਂਚ ਦੇ ਵਿੱਚ ਕੰਮ ਕਰਦੇ ਨੇ ਬਾਈ ਜੀ, ਤੇ ਫਰੈਂਚ ਦੇ ਬੱਚੇ ਲੈ ਕੇ ਆਏ ਹੋਏ ਨੇ ਫਿਲਹਾਲ। ਬਾਈ ਜੀ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਮੇਲ ਫੀਮੇਲ ਦਾ ਕੀ ਪ੍ਰਾਈਸ ਹੋਊਗਾ ਭਾਜੀ? ਕੀ ਏਜ ਆ ਬੱਚੇ ਦੀ?
ਦੋ ਮਹੀਨੇ ਪਲੱਸ ਨੇ ਜੀ।
ਦੋ ਮਹੀਨੇ ਪਲੱਸ ਜੀ। ਤੇ ਵੈਕਸੀਨੇਸ਼ਨ ਡਨ ਹੈ ਜੀ?
ਹਾਂ, ਵੈਕਸੀਨੇਸ਼ਨ ਹੋਈ ਵੀ ਹੈ। ਹਾਂਜੀ ਹਾਂਜੀ, ਵੈਕਸੀਨੇਸ਼ਨ ਪ੍ਰੋਪਰ ਹੋਈ ਵੀ ਹੈ।
ਠੀਕ ਹੈ। ਤੇ ਮੇਲ ਦਾ ਪ੍ਰਾਈਸ ਜੀ ਭਾਜੀ?
ਹਾਂ, ਮੇਲ ਪੰਦਰਾਂ ਹਜ਼ਾਰ ਤੇ ਫੀਮੇਲ ਵੀਹ ਹਜ਼ਾਰ ਦੀ ਜੀ।
ਫੀਮੇਲ ਵੀਹ ਹਜ਼ਾਰ ਦੀ। ਤੇ ਭਾਜੀ ਇਹਦਾ ਕਲਰ ਦੇ ਵਾਈਜ਼ ਕੁਝ ਫਰਕ ਹੁੰਦਾ ਨਾ ਰੇਟ ਦਾ?
ਹਾਂ, ਕਲਰ ਵਾਈਜ਼ ਥੋੜਾ ਹੁੰਦਾ ਡਿਫਰੈਂਸ।
ਠੀਕ ਹੈ। ਤੇ ਨੀਚੇ ਬੱਚੇ ਪਏ ਨੇ ਭਾਜੀ, ਮਾਰਲੇ ਕਲਰ ਦੇ ਵਿੱਚ ਬੱਚਾ ਹੀ ਇਹ?
ਹਾਂ, ਮਾਰਲੇ ਪਾਈਡ ਫੀਮੇਲ ਪਈ ਹੈ ਜੀ, ਸਾਢੇ ਛੇ ਮਹੀਨੇ ਦੀ ਇਹ।
ਵਾਈਟ ਫੀਮੇਲ, ਸਾਢੇ ਛੇ ਮਹੀਨੇ ਦੀ, ਠੀਕ ਹੈ।
ਹਾਂਜੀ ਹਾਂਜੀ, ਸਾਢੇ ਛੇ ਮਹੀਨੇ ਦੀ ਹੈ ਇਹ।
ਤੇ ਆਹ ਬੱਚੇ ਭਾਜੀ?
ਆਹ ਮੇਲ ਦੋ ਮਹੀਨੇ ਦਾ ਜੀ, ਮਾਰਲੇ ਪਾਈਡ ਹੈ ਇਹ ਵੀ।
ਠੀਕ ਹੈ ਜੀ, ਮਾਰਲੇ ਬਾਈ ਦੇ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਸੁਪਰਮੈਨ ਬਲੱਡ ਦੇ, ਠੀਕ ਹੈ ਨਾ।
ਹਾਂ, ਦੋ ਮੇਲ ਹੋਰ ਪਏ ਨੇ ਕਿਧਰ, ਕਰੀਮ ਕਲਰ ਦੇ ਦੋਏ। ਇਹ ਸੁਪਰਮੈਨ ਬਲੱਡ ਹੈ। ਹਾਂਜੀ ਹਾਂਜੀ,
ਤੇ ਬਾਕੀ ਭਾਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ ਨਾ?
All India delivery on extra charges base.
ਤੇ ਬਾਈ Extra charge ਹੋਣਗੇ ਜਿਹੜੀ ਵੀ ਡਿਲੀਵਰੀ ਆ ਬਾਈ ਜੀ ਦੀ, ਠੀਕ ਹੈ ਨਾ।
ਹਾਂ,
ਤੇ ਬਾਈ ਜੀ ਦਾ ਗੱਲ ਕਰਦੇ ਆ, ਬਾਈ ਜੀ ਲੋਕੇਸ਼ਨ ਦੱਸ ਦਿਓ ਤੇ ਕੰਟੈਕਟ ਨੰਬਰ ਦੱਸ ਦਿਓ ਆਪਣਾ।
ਲੋਕੇਸ਼ਨ ਆਪਾਂ ਕੁਰੂਕਸ਼ੇਤਰ ਵੀਰੇ, ਲਾਡਵਾ ਰੋਡ ਪਿਪਲੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਈ ਜੀ ਨਾ,
ਤੇ ਮੋਬਾਈਲ ਨੰਬਰ ਆਪਣਾ ਨੌਂ ਅੱਠ ਇੱਕ ਦੋ ਦੋ ਛੇ ਅੱਠ ਛੇ ਅੱਠ ਦੋ।
ਠੀਕ ਹੈ, ਨੀਚੇ ਨਾ ਬਾਈ ਦੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਇੰਡੀਆ ਡਿਲੀਵਰੀ ਹੈ, ਐਕਸਟਰਾ ਫ੍ਰੈਂਚ ਦੀ ਹੀ ਸਪੈਸ਼ਲਟੀ ਬਾਈ ਦੀ ਬਰੀਡ ਦੀ ਹੈ, ਠੀਕ ਹੈ ਨਾ?
ਆਪਣੀ ਸਪੈਸ਼ਲਿਟੀ ਇਹੀ, ਆਪਾਂ ਫ੍ਰੈਂਚ ਬੁਲਡੌਗ ਹੀ ਬਰੀਡ ਕਰਦੇ ਆ
ਤੇ
ਤੇ ਆਪਣੇ ਕੋਲ ਹਰ ਟਾਈਮ ਬੱਚਾ ਅਵੇਲੇਬਲ ਹੁੰਦਾ ਹੈ।
ਠੀਕ ਹੈ ਜੀ,
ਹੁਣ ਵੀ ਇਸ ਤੋਂ ਬਾਅਦ ਇੱਕ ਲੀਟਰ ਹੋਰ ਹੋਇਆ ਤਿਆਰ ਹੋਇਆ ਪਿਆ, ਉਸ ਤੋਂ ਬਾਅਦ ਫਿਰ ਫੀਮੇਲ ਤਿਆਰ ਹੈ, ਮਤਲਬ ਐਵਰੀ ਟਾਈਮ ਹੁੰਦਾ ਹੈ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਐਵਰੀ ਟਾਈਮ ਫ੍ਰੈਂਚ ਦਾ ਬੱਚਾ ਬਾਈ ਜੀ ਲਵੇ ਆਲ ਕਲਰ ਦੇ ਵਿੱਚ।
ਤੇ ਸਟੱਡ ਫੈਸਿਲਿਟੀ ਅਵੇਲੇਬਲ ਹੈ, ਮਰਲੇ ਵੀ ਹੈਗਾ ਤੇ ਇੰਪੋਰਟਡ ਬਲੱਡ ਵੀ ਹੈਗਾ, ਸੋ ਕੁਆਲਿਟੀ ਡੌਗ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਭਾਜੀ, ਓਕੇ ਭਾਜੀ।
ਓਕੇ ਵੀਰ ਜੀ।
ਸਤਿ ਸ਼੍ਰੀ ਅਕਾਲ ਜਸ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਮੋਗੇ ਵਾਲੇ ਪਹੁੰਚ ਹੀ ਗਏ ਡੌਗ ਸ਼ੋ ਤੇ।
ਹਾਂਜੀ ਹਾਂਜੀ, ਸ਼ੋਅ ਨਹੀਂ ਮਿਸ ਕਰਦੇ ਆਪਾਂ ਕੋਈ।
ਦੇਖੋ ਬਾਈ ਜੀ, ਬਾਈ ਦੀ ਨਾ ਕੁਆਲਿਟੀ ਦੇ ਵਿੱਚ ਮੈਂ ਪਹਿਲਾਂ ਵੀ ਬਾਈ ਦੀ ਮੇਰੀ ਵੀਡੀਓ ਦੇ ਵਿੱਚ ਦੇਖ ਚੁੱਕੇ ਹੋਵੋਗੇ, ਬਾਈ ਦੇ ਲਵੇ ਨਾ ਅਲਟੀਮੇਟ ਕੁਆਲਿਟੀ ਦੇ ਬੱਚੇ ਹੀ ਹੁੰਦੇ ਨੇਗੇ, ਸੁਪਰ ਕੁਆਲਿਟੀ ਦੇ। ਹੁਣ ਬਾਈ ਜੀ ਲਵੇ ਨਾ ਜਰਮਨ ਦੇ ਬੱਚੇ ਨੇਗੇ, ਆਪਾਂ ਗੱਲ ਕਰ ਰਹੇ ਹਾਂ ਜਰਮਨ। ਬਾਈ ਜੀ ਲੌਂਗ ਕੋਟ ਹੈ, ਸ਼ਾਰਟ ਕੋਟ ਹੈ, ਕਿਹੜਾ?
ਫੁੱਲ ਲੌਂਗ ਕੋਟ ਆ ਵੀਰੇ, ਪੂਰੇ ਫੁੱਲ ਲੌਂਗ।
Full long coat, full long coat ਦੇ ਵਿੱਚ ਬੱਚੇ ਨੇਗੇ। ਭਾਜੀ ਕੀ ਏਜ ਹੈ ਭਾਜੀ ਬੱਚਿਆਂ ਦੀ?
ਇਹ ਬੱਚੇ ਹੋ ਗਏ ਅੱਜ ਵੀਰੇ ਚੌਂਤੀ ਚੌਂਤੀ ਦਿਨ ਦੇ ਬੱਚੇ ਨੇ।
ਚੌਂਤੀ ਚੌਂਤੀ ਦਿੰਦੇ। ਭਾਜੀ ਕੀ ਡਿਮਾਂਡ ਹੈ ਭਾਜੀ?
ਹਾਂਜੀ, ਡਿਮਾਂਡ ਵੀਰੇ ਵਿਦ ਪੇਪਰ ਬੱਚੇ ਆ, ਮੇਲ ਪੈਂਤੀ ਹਜ਼ਾਰ ਦਾ ਵੀਰੇ, ਫੀਮੇਲ ਤੀਹ ਹਜ਼ਾਰ ਦੀ, ਵਿਦ ਕੇਸੀਆਈ।
ਠੀਕ ਹੈ ਜੀ, ਫੀਮੇਲ ਤੀਹ ਹਜ਼ਾਰ ਦੀ ਵਿਦ ਕੇਸੀ ਹੈ, ਫੁੱਲ ਬਲੈਕ ਮਾਸਕ ਦੇ ਬੱਚੇ ਨੇਗੇ, ਠੀਕ ਹੈ ਨਾ?
ਹਾਂਜੀ, ਫੁੱਲ ਬਲੈਕ ਮਾਸਕ ਦੇ।
ਫੁੱਲ ਐਂਗੂਲੇਸ਼ਨ ਦੇ ਵਿੱਚ ਬੱਚੇ ਨੇਗੇ। ਤੇ ਬਾਕੀ ਬਾਈ ਜੀ ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ,
ਹਾਂਜੀ, ਆਲ ਬਰੀਡ ਦੇ ਵਿੱਚ ਵੈਸੇ ਸ਼ੈਫਰਡ ਤੇ ਲੈਬਰਾਡੋਰ ਦੀ ਆਪਣੇ।
ਤੇ ਸਪੈਸ਼ਲੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ,
ਤੇ ਬਾਕੀ ਜੇ ਕੋਈ ਬੱਚੇ ਦੀ ਡਿਮਾਂਡ ਆਂਦੀ ਹੈ ਤੁਹਾਡਾ, ਠੀਕ ਹੈ ਨਾ, ਤਾਂ ਪ੍ਰੋਵਾਈਡ ਕਰਵਾ ਦੋਗੇ, ਠੀਕ ਹੈ ਨਾ?
ਉਹ ਆਪਾਂ ਪ੍ਰੋਵਾਈਡ ਕਰਦੇ ਹਾਂ। ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਵੀਰੇ ਆਪਣੀ ਮੋਗਾ, ਡਿਲੀਵਰੀ ਆਲ ਓਵਰ ਇੰਡੀਆ ਕਿਤੇ ਵੀ ਕਰਵਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ,
ਨੰਬਰ ਆਪਣਾ ਹੈਗਾ ਨੌਂ ਅੱਠ ਸੱਤ ਅੱਠ ਨੌਂ ਤਿੰਨ ਜ਼ੀਰੋ ਛੇ ਤਿੰਨ ਛੇ।
ਠੀਕ ਹੈ ਜੀ, ਠੀਕ ਹੈ। ਨੀਚੇ ਵਿੱਚ ਨਾ ਵੀਡੀਓ ਦਾ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਇੰਡੀਆ ਡਿਲੀਵਰੀ ਹੈ ਤੇ ਐਕਸਟਰਾ ਚਾਰਜ ਦੇ ਨਾਲ ਹੈ ਜਿਹੜੀ ਵੀ ਡਿਲੀਵਰੀ ਹੋਊਗੀ, ਠੀਕ ਹੈ। ਪੰਜਾਬ ਦੇ ਵਿੱਚ ਬਾਈ ਜੀ ਸੌ ਕਿਲੋਮੀਟਰ ਤੱਕ ਫ੍ਰੀ ਡਿਲੀਵਰੀ ਕਰ ਦੇਣਗੇ, ਠੀਕ ਹੈ।
Free delivery. ਹਾਂਜੀ,
ਤੇ ਓਕੇ ਭਾਜੀ, thank you.
Okay ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਈ, ਠੀਕ ਠਾਕ ਇੱਕਦਮ ਫਸਟ ਕਲਾਸ।
ਬਾਈ ਜੀ ਦੇਖੋ ਕ੍ਰਿਸਟਲ ਕੈਨਲ ਵਾਲਿਆਂ ਦੀ ਨਾ ਆਪਾਂ ਗੱਲ ਕਰੀਏ ਤਾਂ ਕ੍ਰਿਸਟਲ ਕੈਨਲ ਵਾਲੇ ਬਾਈ ਪਹੁੰਚ ਹੀ ਚੁੱਕੇ ਨੇ। ਮੈਂ ਨਾ ਬਾਈ ਦੇ ਲੱਗਿਆ ਹੋਇਆ ਬੋਰਡ, ਤਾਂ ਮੈਂ ਉੱਥੇ ਨਿਗਾਹ ਮਰਾ ਦੇਵਾਂ। ਤੇ ਬਾਈ ਦੀ ਸਪੈਸ਼ਲਟੀ ਹੈਗੀ ਆ, ਹੁਸ਼ਿਆਰਪੁਰ ਤੋਂ ਬਾਈ ਹੈਗਾ ਤੇ ਹਸਕੀ ਦੇ ਵਿੱਚ ਸਪੈਸ਼ਲਟੀ ਹੈ। ਆਹ ਫਿਲਹਾਲ ਬੱਚਿਆਂ ਦਾ ਸਟਾਕ ਹੈ ਬਾਈ ਜੀ ਹਸਕੀ ਦਾ, ਸਾਰੇ ਹੀ ਬੱਚੇ ਬਲੂ ਆਈਜ਼ ਨੇਗੇ। ਤੇ ਬਾਕੀ ਆਪਾਂ ਗੱਲ ਕਰਦੇ ਆ ਬਾਈ ਨਾਲ। ਬਾਈ ਜੀ ਆਪਣਾ ਦੱਸ ਦਿਓ ਵੀ ਕਿੰਨੀ ਏਜ ਹੈ ਬੱਚਿਆਂ ਦੀ, ਕੀ ਪ੍ਰਾਈਸ ਹੈ ਤੇ ਕਿੱਥੇ ਕਿੱਥੇ ਤੱਕ ਡਿਲੀਵਰੀ ਹੈ ਤੇ ਕਿਹੜੀ ਲਾਈਨ ਦੇ ਬੱਚੇ ਨੇਗੇ।
ਓਕੇ ਭਾਈ, ਆਪਣੇ ਜਿੰਨੇ ਬੱਚੇ ਤੁਸੀਂ ਦੇਖ ਰਹੇ ਆ, ਸਾਰੇ ਆਪਣੇ ਲਾਈਨ ਨਹੀਂ ਕੋਈ ਹੈਗੀ, ਆਪਣੇ ਹੋਮ ਬਰੀਡਿੰਗ ਦੇ ਬੱਚੇ ਆ।
ਹਾਂਜੀ ਠੀਕ ਆ, ਹੋਮ ਬਰੀਡਿੰਗ ਦੇ ਬੱਚੇ,
ਟੌਪ ਕੁਆਲਿਟੀ ਤੁਹਾਡੇ ਸਾਹਮਣੇ ਕੁਆਲਿਟੀ ਦੇਖੀ ਰਹੀ ਆ।
ਠੀਕ ਆ। ਉਹ ਤਾਂ ਭਾਜੀ ਦਿਖ ਹੀ ਰਿਹਾ ਭਾਜੀ, ਬੱਚੇ ਦਾ ਸ਼ਾਰਟ ਮਜਲ ਹੈ, ਸ਼ਾਰਟ ਈਅਰ ਹੈ ਤੇ ਲੌਂਗ ਹੇਅਰ ਹੈ, ਠੀਕ ਹੈ ਨਾ?
ਹਾਂਜੀ ਬਿਲਕੁਲ ਬਿਲਕੁਲ, ਫੁੱਲ ਮਾਰਕਿੰਗ ਆ, ਤੁਸੀਂ ਦੇਖ ਸਕਦੇ ਆ।
ਤੁਸੀਂ ਬੱਚਾ ਘੁਮਾ ਕੇ ਦਿਖਾ ਦਿਓ ਭਾਜੀ।
ਆ ਚੀਜ਼ ਕੁਆਲਿਟੀ ਦੇਖੋ ਲੋ।
ਦੇਖੋ ਬੱਚੇ ਭਾਜੀ ਇੰਨੇ ਹੈਵੀ ਨੇਗੇ, ਬਾਈ ਦੇ ਹੱਥ ਤੋਂ ਮਸਾ ਘੁੰਮ ਰਹੇ ਨੇ ਬਾਈ ਜੀ। ਬਾਕੀ ਬਾਈ ਜੀ ਮੇਲ ਫੀਮੇਲ ਦਾ ਪ੍ਰਾਈਸ ਭਾਜੀ?
ਬਿਲਕੁਲ ਭਾਜੀ, ਅੱਜ ਦੀ ਡੇਟ 'ਚ ਜੇ ਤੁਸੀਂ ਮੇਲ ਲੈਣਾ ਆ, ਸਿਰਫ ਅੱਜ ਦੀ ਰੇਟ 'ਚ ਅਠਾਈ ਮੇਲ ਦਾ ਰੇਟ ਆ।
ਠੀਕ ਹੈ ਜੀ, ਠੀਕ ਹੈ ਜੀ।
ਜੇ ਫੀਮੇਲ ਲੈਣੀ ਆ, ਫੀਮੇਲ ਵੀ ਅਠਾਈ ਹੀ ਆ।
ਤੇ ਬਾਕੀ ਮੈਂ ਇੱਕ ਗੱਲ ਹੋਰ ਪੁੱਛਾਂ ਭਾਜੀ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ?
ਭਾਜੀ ਆਪਣੀ ਜਿਹੜੀ ਡਿਲੀਵਰੀ ਆ, ਆਪਣੀ ਆਲ ਓਵਰ ਇੰਡੀਆ ਡਿਲੀਵਰੀ ਆ, ਸਿਰਫ ਰੇਲਵੇ ਸਟੇਸ਼ਨ ਤੱਕ, ਉਹਦੇ ਐਕਸਟਰਾ ਚਾਰਜ ਆ। ਜੇ ਕਸਟਮਰ ਕਹਿੰਦਾ ਆ ਕਿ ਮੈਨੂੰ ਐਕਸਟਰਾ ਆਰਡੀਨਰੀ ਚਾਹੀਦੇ ਬੱਚੇ, ਕਸਟਮਰ ਦੀ ਚੁਆਇਸ ਤੇ ਕਸਟਮਰ ਦੇ ਕਲਰ, ਹੇਅਰ ਕਲਰ, ਆਪਣੇ ਕੋਲ ਸਾਰੇ ਬੱਚੇ ਮਿਲ ਜੂਗੇ।
ਠੀਕ ਹੈ। ਤੇ ਨੀਚੇ ਮੈਂ ਡੌਗ ਤੇ ਵੀ ਨਿਗਾਹ ਮਾਰਾਂ ਤੇ ਦੇਖੋ ਡੌਗ ਹੈ ਬਾਈ ਦਾ ਕੈਨਲ ਦਾ, ਠੀਕ ਹੈ ਨਾ।
ਕਰੀ ਭਾਈ ਸਿੱਧੀ ਕਰ।
ਜਿਵੇਂ ਮੈਂ ਨਾਮ ਲੈ ਰਿਹਾ ਸੀ ਕ੍ਰਿਸਟਲ ਕੈਨਲ, ਤਾਂ ਬਾਈ ਦਾ ਇਹ ਕ੍ਰਿਸਟਲ ਡੌਗ ਹੈ, ਤਾਂ ਉਹਦੇ ਨਾਂ ਤੇ ਹੀ ਬਾਈ ਦਾ ਕੈਨਲ ਹੈ, ਇਹਨੂੰ ਕ੍ਰਿਸਟਲ ਹੈ ਇਹ, ਠੀਕ ਹੈ। ਕ੍ਰਿਸਟਲ
ਆ ਕ੍ਰਿਸਟਲ ਦਾ ਬੱਚਾ ਵੀ ਦਿਖਾ ਦਿਓ ਇੱਕ ਵਾਰੀ।
ਦੇਖੋ, ਕ੍ਰਿਸਟਲ ਦਾ ਬੱਚਾ ਦੇਖੋ ਭਾਜੀ, ਦੇਖੋ ਭਾਜੀ ਕ੍ਰਿਸਟਲ ਦਾ ਬੱਚਾ ਹੈ।
ਆ ਕ੍ਰਿਸਟਲ ਦੀ ਬੇਟੀ ਆ ਦਿਖਾਓ।
ਦੇਖੋ ਸੇਮ ਹੀ ਮੈਂ ਆਪਾਂ ਲਵੇ ਲਾ ਕੇ ਵੀ ਦਿਖਾ ਦਿੰਦਾ ਮੈਂ, ਉਹਦੇ ਚ ਕੋਈ ਹਰਜ ਨਹੀਂ ਹੈਗਾ ਬਾਈ ਜੀ। ਲਵੇ ਦਿਖਾਈਓ ਲਾ ਕੇ ਕ੍ਰਿਸਟਲ ਦੇਖੋ ਭਾਜੀ, ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਦੇ ਵਿੱਚ।
ਕਰੀ ਨਾਲ ਕਰੀ ਕਰੀ।
ਚਲੋ ਭਾਜੀ, ਬਾਕੀ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਭਾਈ ਮੇਰਾ ਇਹਦਾ ਕੰਟੈਕਟ ਨੰਬਰ ਹੈਗਾ ਨੌਂ ਸੱਤ ਅੱਠ ਜ਼ੀਰੋ ਇੱਕ ਦੋ ਅੱਠ ਛੇ ਜ਼ੀਰੋ ਤਿੰਨ, ਹੁਸ਼ਿਆਰਪੁਰ ਪੰਜਾਬ ਤੋਂ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ ਜੀ।
ਠੀਕ ਹੈ, ਠੀਕ ਹੈ, ਓਕੇ ਭਾਜੀ। ਬਾਕੀ ਬਾਈ ਦਾ ਨੀਚੇ ਵੀਡੀਓ ਦਾ ਕੰਮ ਨੰਬਰ ਚੱਲਦਾ ਰਹੂਗਾ ਤੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ।
ਠੀਕ ਆ ਭਾਜੀ, thank you.
ਸਪੈਸ਼ਲੀ ਹਸਕੀ ਦੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, thank you ਭਾਜੀ।
ਬਿਲਕੁਲ ਓਕੇ।
ਠੀਕ ਹੈ ਬਾਈ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਵੀਰੇ।
ਹੋਰ ਪਹੁੰਚ ਗਏ ਡਾਕਟਰ ਸਾਹਿਬ ਤੇ?
ਹਾਂਜੀ ਹਾਂਜੀ।
ਬਾਈ ਜੀ ਇਹ ਨਾ ਆਪਣੇ ਬਾਈ ਨੇ ਧੂਰੀ ਏਰੀਏ ਦੇ, ਮੇਰੇ ਸਿਟੀ ਦੇ ਨੇ ਬੰਦੇ ਬਾਈ, ਇਹਨਾਂ ਤੇ ਵਿਸ਼ਵਾਸ ਕਰ ਸਕਦੇ ਹੋ ਤੁਸੀਂ। ਬਾਕੀ ਵਿਸ਼ਵਾਸ ਵੀ ਕਰੋ ਤੇ ਕੁਆਲਿਟੀ ਦੇ ਵਿੱਚ ਬਾਈ ਦੇ ਬੱਚਿਆਂ ਦਾ ਕੰਮ ਕਰਦੇ ਨੇਗੇ, ਠੀਕ ਹੈ ਨਾ। ਆਲ ਬਰੀਡ ਦੇ ਵਿੱਚ ਬਾਈ ਦਾ ਬੱਚਿਆਂ ਦਾ ਕੰਮ ਹੈ। ਤੇ ਬਾਕੀ ਫਿਲਹਾਲ ਬਾਈ ਜੀ ਉਹਨਾਂ ਲਵੇ ਗੋਲਡਨ ਰਿਟਰੀਵਰ ਤੇ ਜਰਮਨ ਦੇ ਬੱਚੇ ਨੇਗੇ। ਬਾਕੀ ਬਾਈ ਜੀ ਗੱਲ ਕਰਦੇ ਹਾਂ ਆਪਾਂ ਜਰਮਨ ਦੇ ਬੱਚੇ ਦੇ ਵਿੱਚ ਭਾਜੀ ਮੇਲ ਫੀਮੇਲ ਦਾ ਕੀ ਪ੍ਰਾਈਸ ਭਾਜੀ?
ਮੇਲ ਦੇ ਦਾਂਗੇ ਜੀ ਵੀਹ ਹਜ਼ਾਰ ਰੁਪਏ ਦਾ, ਫੀਮੇਲ ਦੇ ਦਾਂਗੇ ਜੀ ਪੰਦਰਾਂ ਹਜ਼ਾਰ ਰੁਪਏ ਦੀ।
ਠੀਕ ਹੈ। ਤਾਂ ਭਾਈ ਜੀ ਗੋਲਡਨ ਰਿਟਰੀਵਰ ਦੇ ਵਿੱਚ ਭਾਜੀ ਪੰਦਰਾਂ ਹਜ਼ਾਰ ਦਾ ਮੇਲ ਹੈ, ਫੀਮੇਲ ਭਾਜੀ
ਗੋਲਡਨ ਟਿਊਬ ਦੇ ਪੰਦਰਾਂ ਹਜ਼ਾਰ। ਫੀਮੇਲ ਆਪਣਾ ਫਿਲਹਾਲ ਅੱਠ ਹਜ਼ਾਰ ਰੁਪਏ।
ਅੱਠ ਹਜ਼ਾਰ ਰੁਪਏ ਦੀ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ, ਠੀਕ ਆ, ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ,
ਹਾਂਜੀ ਸਰ, ਆਲ ਬਰੀਡ। ਆਲ ਬਰੀਡ ਦੇ ਵਿੱਚ ਕੰਮ ਹੈ ਵੀਰੇ, ਆਲ ਇੰਡੀਆ ਡਿਲੀਵਰੀ ਹੈ। ਹਾਂ, ਪੂਰੀ ਸੇਫਲੀ ਪਹੁੰਚਾਇਆ ਜਾਂਦਾ ਬੱਚਾ, ਕੋਈ ਦਿੱਕਤ ਵਾਲੀ ਗੱਲ।
ਠੀਕ ਹੈ। ਤੇ ਡਿਲੀਵਰੀ ਚਾਰਜ ਐਕਸਟਰਾ ਨੇਗੇ ਤੇ ਆਲ ਬਰੀਡ ਦੇ ਵਿੱਚ ਕੰਮ ਹੈ।
ਹਾਂ, ਡਿਲੀਵਰੀ ਚਾਰਜ ਐਕਸਟਰਾ ਹੋਊਗਾ ਜੀ।
ਤੇ ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰੇ।
ਆਲ ਬਰੀਡ ਦੇ ਵਿੱਚ ਅਠਾਸੀ ਚਾਰ ਬਹੱਤਰ ਜੀ, ਸੱਤਰ ਛੇ ਪੰਦਰਾਂ ਜੀ।
ਠੀਕ ਹੈ ਵੀਰੇ, ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ।
ਪਚਾਨਵੇਂ ਜ਼ੀਰੋ ਸੋਲਾਂ ਜੀ, ਚੌਵੀ ਸੱਤ ਸੌ ਪਚਾਨਵੇਂ।
ਠੀਕ ਹੈ, ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਜਸ, ਓਕੇ ਸੁੱਖੀ।
ਠੀਕ ਹੈ ਜੀ ਵੀਰੇ, ਓਕੇ।
ਸਤਿ ਸ਼੍ਰੀ ਅਕਾਲ ਜਿੰਦਰ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ, ਸਭ ਠੀਕ ਠਾਕ ਜੀ।
ਦੇਖੋ ਬਾਈ ਜੀ, ਮੈਂ ਨਾ ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਬੱਚੇ ਲੈ ਕੇ ਆਏ ਨੇ ਬਾਈ ਜੀ, ਅਮਰੀਕਨ ਬੁੱਲੀ ਦੇ ਹੈਗੀ ਤਾਂ ਫੀਮੇਲ ਹੀ ਨੇ ਬਾਈ ਲਵੇ ਫਿਲਹਾਲ। ਬਾਈ ਜੀ ਕਿਹੜੇ ਸਾਈਜ਼ 'ਚ ਨੇ ਇਹ?
ਇਹ ਵੀਰੇ ਪਾਕਟ ਸਾਈਜ਼ ਨੇ।
ਪਾਕਟ ਸਾਈਜ਼ 'ਚ। ਭਾਜੀ ਘੁਮਾ ਕੇ ਦਿਖਾ ਦਿਓ ਬੱਚੇ, ਇੱਕ ਚਾਕਲੇਟ ਕਲਰ ਦੇ ਵਿੱਚ, ਇੱਕ ਫਾਊਨ ਕਲਰ ਦੇ ਵਿੱਚ ਆਣਾ ਵੀਰੇ।
ਹਾਂਜੀ, ਫਾਨ ਕਲਰ ਚ। ਬਾਕੀ ਵੀਰੇ ਟਰਾਈ ਕਲਰ ਚ ਵੀ ਬੱਚੇ ਪਏ ਨੇ, ਉਹ ਘਰੇ ਪਏ ਨੇ, ਟਰਾਈ ਕਲਰ, ਲਿਲੀ ਕਲਰ।
ਤੇ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਭਾਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੇ ਕੋਲ ਮੇਨ ਵੀਰੇ ਡਾਬਰਮੈਨ ਦਾ ਜੀ, ਡਾਬਰਮੈਨ ਜਰਮਨ ਸ਼ੈਫਰਡ ਹੋ ਗਿਆ ਜੀ, ਅਮਰੀਕਨ ਬੁਲੀ ਹੋ ਗਿਆ ਜੀ, ਲੈਪਰਾ ਗੋਲਡਨ ਰਿਟਰੀਵਰ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਭਾਜੀ ਹਸਕੀ ਕਲਚਰ ਪਾਉਣ ਦੇ ਬੱਚੇ, ਟੌਏ ਪਾਉਣ ਦੇ, Culture ਪਾਉਣ ਤੁਸੀਂ ਦੇਖ ਹੀ ਸਕਦੇ ਹੋ ਬੱਚਾ ਭਾਜੀ, ਠੀਕ ਹੈ ਨਾ।
Culture culture pom Pomeranian.
ਬੱਚਾ ਬਾਈ ਦੇ ਪੂਰੇ ਹੱਥ 'ਚ ਵੀ ਨਹੀਂ ਆ ਰਿਹਾ ਬੱਚਾ, ਇੰਨਾ ਸ਼ਾਰਟ ਹਾਈਟ ਦਾ, ਸ਼ਾਰਟ ਸਾਈਜ਼ ਦਾ ਬੱਚਾ ਹੈ। ਤੇ ਬਾਕੀ ਭਾਜੀ ਪ੍ਰਾਈਸ ਗੱਲ ਕਰਦੇ ਆ, ਪ੍ਰਾਈਸ ਫੀਮੇਲ ਦਾ ਭਾਜੀ?
ਪ੍ਰਾਈਸ ਵੀਰ ਜੀ ਇਹ ਪੈਂਹਠ ਸੌ ਰੁਪਏ ਫੀਮੇਲ ਨੇ ਜੀ।
ਠੀਕ ਹੈ। ਤੇ ਮੇਲ ਦਾ ਭਾਜੀ ਕੀ ਪ੍ਰਾਈਸ ਹੁੰਦਾ ਇਹਨਾਂ ਦਾ?
ਹਾਂਜੀ ਹਾਂਜੀ। ਮੇਲ ਵੀਰੇ ਜੋ ਮਾਈਕਰੋ ਕਲਰ ਚ ਨੇ, ਟਰਾਈ ਕਲਰ ਚ ਜੀ, ਉਹ ਆਪਾਂ ਦੇ ਦਾਂਗੇ ਵੀਹ ਹਜ਼ਾਰ ਬਾਈ ਹਜ਼ਾਰ ਦੀ ਰੇਂਜ ਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਆ?
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵੀਰ।
ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਵੀਰ ਜੀ ਪਚਾਨਵੇਂ ਨੌ ਸੌ ਛਿਆਹਠ ਜੀ।
ਹਾਂਜੀ,
ਇੱਕ ਮਿੰਟ ਸਰ, ਸੌਰੀ, ਪਚਾਨਵੇਂ ਛੇ ਸੌ ਨੜਿਨਵੇਂ ਜੀ, ਤੇਤੀ
ਹਾਂਜੀ,
ਛੇ ਅਠਾਸੀ।
ਤੇਤੀ ਛੇ ਅਠਾਸੀ।
ਠੀਕ ਹੈ।
ਹਾਂਜੀ
ਨੀਚੇ ਨਾ ਬਾਈ ਦਾ ਵੀਡੀਓ।
ਵੈਸੇ ਆਪਣਾ ਡਾਬਰਮੈਨ ਦਾ ਮੇਨ ਕੰਮ ਆ ਜੀ।
ਠੀਕ ਹੈ,
ਸਿੱਧੂ ਮੂਸੇਵਾਲੇ ਦੇ ਲੈਵਲ ਗਾਣੇ ਦੇ ਵਿੱਚ ਵੀ ਆਪਣੇ ਡੌਗ ਗਏ ਸੀ, ਜਸ ਬਾਜਵਾ, ਹਿੰਮਤ ਸੰਧੂ।
ਠੀਕ ਹੈ ਵੀਰੇ,
ਮੇਨ ਆਪਾਂ ਡਾਬਰਮੈਨ ਦਾ ਕਰਦੇ ਆ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਬਾਈ ਦਾ ਨਾ ਚਲੋ ਫਿਲਹਾਲ ਬਾਈ ਦੀ ਲਵੇ ਡੋਬਰਮੈਨ ਦੀ ਸਪੈਸ਼ਲਟੀ ਹੈ ਬਾਈ ਦੇ, ਠੀਕ ਹੈ ਨਾ। ਬਾਈ ਫਿਲਹਾਲ ਬੱਚੇ ਅਮਰੀਕਨ ਬੁੱਲੀ ਦੇ ਲੈ ਕੇ ਆਇਆ ਸੀ ਤੇ ਟੌਏ ਪੌਮ, ਕਲਚਰ ਪੌਮ ਤੇ ਹਸਕੀ ਦਾ ਬੱਚਾ ਹੈ। ਠੀਕ ਹੈ, ਓਕੇ ਭਾਜੀ।
ਹਾਂਜੀ, ਓਕੇ ਵੀਰੇ, thank you.
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਮੋਹਾਲੀ ਵਾਲੇ ਪਹੁੰਚ ਹੀ ਗਏ।
ਹਾਂਜੀ ਹਾਂਜੀ
ਦੇਖੋ ਬਾਈ ਜੀ, ਬਾਈ ਦਾ ਲੈ ਕੇ ਆਏ ਨੇ ਚੌਂ ਚੌਂ ਕਰੀਮ ਕਲਰ ਦੇ, ਠੀਕ ਹੈ। ਬਾਕੀ ਸਪੈਸ਼ਲਟੀ ਬਾਈ ਦੀ ਅਕੀਤਾ ਦੀ ਹੈ ਤੇ ਫਿਲਹਾਲ ਸਿਰਜੂ ਬੱਚੇ ਵੀ ਹੈ ਤੇ ਪਮੇਰੀਅਨ ਬੱਚੇ ਵੀ ਹੈ। ਤੇ ਬਾਈ ਨਾਲ ਗੱਲ ਕਰਦੇ ਆ। ਭਾਜੀ, ਚੌਂ ਚੌਂ ਦੇ ਮੇਲ ਦਾ ਫੀਮੇਲ ਦਾ ਪ੍ਰਾਈਸ ਭਾਜੀ?
ਵੀਰੇ, ਅਠਾਰਾਂ ਹਜ਼ਾਰ ਮੇਲ ਦਾ ਜੀ ਤੇ ਸੋਲਾਂ ਹਜ਼ਾਰ ਫੀਮੇਲ ਦਾ ਜੀ।
ਸੋਲਾਂ ਹਜ਼ਾਰ ਫੀਮੇਲ ਦਾ। ਤੇ ਤੁਸੀਂ ਦੇਖ ਹੀ ਸਕਦੇ ਹੋ ਬੱਚੇ ਫੁੱਲ ਸ਼ਾਰਟ ਮਜਲ, ਫੁੱਲ ਕੁਆਲਿਟੀ, ਠੀਕ ਹੈ ਨਾ। ਭਾਜੀ, ਏਜ ਤਾਂ ਕਿੰਨੀ ਹੋਗੀ ਬੱਚਿਆਂ ਦੀ ਇਹਨਾਂ ਦੀ?
ਇਹ ਵੀਰੇ ਅੱਜ ਤੀਹ ਦਿਨ ਦੇ ਆ ਜੀ।
ਤੀਹ ਦਿਨ ਦੇ, ਠੀਕ ਹੈ ਨਾ। ਮੈਂ ਕੈਮਰਾ ਮਾਰੀ ਦੇਵਾਂ, ਦੇਖੋ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਬੱਚੇ ਦੀ, ਠੀਕ ਹੈ ਨਾ। ਤੇ ਅਕੀਤਾ ਭਾਜੀ, ਅਕੀਤਾ ਦਾ ਬੱਚਾ ਦਾ ਫੀਮੇਲ, ਕੀ ਪ੍ਰਾਈਸ ਭਾਜੀ?
ਕੀਤਾ ਵੀਰੇ ਫੀਮੇਲ ਹੈ ਜੀ, ਅਠਾਰਾਂ ਹਜ਼ਾਰ ਦੀ ਹੈ ਜੀ।
ਤੇ ਭਾਜੀ ਸਿਰਜੂ ਭਾਜੀ?
ਛੜਜੂ ਜੀ ਪੰਦਰਾਂ ਹਜ਼ਾਰ ਦਾ ਮੇਲ ਹੈ ਜੀ।
ਠੀਕ ਹੈ। ਤੇ ਭਾਜੀ ਆ ਟੌਏ ਕਲਚਰ ਦੇ ਜਿਹੜੇ ਬੱਚੇ ਨੇਗੇ?
ਹਾਂਜੀ ਹਾਂਜੀ, ਇਹ ਵੀਰੇ ਪੰਜ ਹਜ਼ਾਰ ਦਾ ਮੇਲ ਆ ਜੀ, ਤਿੰਨ ਹਜ਼ਾਰ ਦੀ ਫੀਮੇਲ ਹੈ।
ਠੀਕ ਹੈ। ਤੇ ਬਾਕੀ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਵੀਰੇ ਲੁਧਿਆਣਾ ਵੀਰੇ ਆਪਣੀ।
ਠੀਕ ਹੈ ਜੀ।
ਠੀਕ ਆ ਨੀ, ਪਚਾਨਵੇਂ ਜ਼ੀਰੋ ਉੱਨੀ ਚੌਹੱਤਰ ਪੰਜ ਅਠੱਤਰ।
ਤੇ ਠੀਕ ਹੈ ਜੀ, ਠੀਕ ਹੈ। ਤੇ ਨਾ ਬਾਈ ਦਾ ਨੀਚੇ ਵੀਡੀਓ ਦੇ ਕੰਮ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦਾ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਦੀ ਲੋਕੇਸ਼ਨ ਲੁਧਿਆਣਾ ਪੈ ਜਾਂਦੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ, thank you.
Okay okay ਵੀਰੇ, ਓਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਪਹੁੰਚ ਹੀ ਗਏ ਡਾਕਟਰ ਸਾਹਿਬ ਤੇ ਨਾਭੇ ਵਾਲੇ?
ਹਾਂਜੀ ਹਾਂਜੀ।
ਇਹ ਨਾਭੇ ਵਾਲਾ ਦਾ ਬਾਈ ਜੀ ਗਰੁੱਪ ਹੈ। ਦੇਖੋ ਜਰਮਨ ਦੇ ਬੱਚੇ ਲੈ ਕੇ ਆਏ ਨੇਗੇ ਤੇ ਆਪਾਂ ਕਹਿ ਦਈਏ ਗੋਲਡਨ ਰਿਟਰੀਵਰ ਦਾ ਬੱਚਾ ਆ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਮੇਲ ਹੈ ਫੀਮੇਲ ਹੈ ਬਾਈ ਜੀ?
ਇਹ ਮੇਲ ਹੈ ਜੀ।
ਮੇਲ ਦਾ ਕੀ ਪ੍ਰਾਈਸ ਬਾਈ ਜੀ?
ਇਹ ਸਾਢੇ ਬਾਰਾਂ ਹਜ਼ਾਰ ਦਾ ਜੀ।
ਸਾਢੇ ਬਾਰਾਂ ਹਜ਼ਾਰ। ਤੇ ਭਾਜੀ ਏਜ?
ਇਹ ਪੈਂਤੀ ਦਿਨ ਦਾ ਹੋ ਗਿਆ।
ਪੈਂਤੀ ਦਿਨ ਦਾ। ਭਾਜੀ ਇਹ ਜਰਮਨ ਦਾ ਬੱਚੇ ਦਾ ਗੱਲ ਕਰੀਏ ਆਪਾਂ?
ਮੇਲ ਹੈ ਜੀ ਇਹ।
ਮੇਲ ਜੀ। ਕੀ ਪ੍ਰਾਈਸ ਭਾਜੀ?
ਪੰਦਰਾਂ ਹਜ਼ਾਰ।
ਕਿਹੜਾ ਕੋਟ ਹੈ ਜੀ?
ਇਹ ਡਬਲ ਕੋਟ।
ਡਬਲ ਕੋਟ ਦੇ। ਬੱਚਾ ਘੁਮਾ ਕੇ ਦਿਖਾ ਦਿਓ ਭਾਜੀ। ਤੇ ਭਾਜੀ ਆਹ ਫੀਮੇਲ ਹੈ ਭਾਜੀ?
ਹਾਂਜੀ।
ਤੇ ਫੀਮੇਲ ਦਾ ਪ੍ਰਾਈਸ ਭਾਜੀ?
ਦਸ ਹਜ਼ਾਰ ਜੀ।
ਦਸ ਹਜ਼ਾਰ ਰੁਪਈਆ। ਤੇ ਬਾਕੀ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਤੇ ਆਲ ਇੰਡੀਆ ਡਿਲੀਵਰੀ ਹੈ?
ਹਾਂਜੀ ਹਾਂਜੀ।
ਸਰ।
ਠੀਕ ਹੈ। ਤੇ ਬਾਕੀ ਬਾਈ ਜੀ ਜੇ ਫੀਮੇਲ ਦਾ ਪ੍ਰਾਈਸ ਦੱਸਿਓ ਇਹਦਾ ਰਿਟਰੀਵਰ ਦਾ ਜੀ।
ਫੀਮੇਲ ਸੱਤ ਹਜ਼ਾਰ ਦੀ ਹੁੰਦੀ ਹੈ।
ਸੱਤ ਹਜ਼ਾਰ ਦੀ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਬਾਹਠ ਅੱਠ ਛਿਆਲੀ ਜੀ, ਚੌਦਾਂ ਚਾਰ ਅਠਤਾਲੀ, ਸਰਹੰਦ ਫਤਿਹਗੜ੍ਹ ਸਾਹਿਬ ਪੈਂਦਾ।
ਠੀਕ ਹੈ, ਠੀਕ ਹੈ ਵੀਰੇ। ਬਾਕੀ ਵੀਰੇ ਆਪਣਾ ਨੰਬਰ ਦੱਸ ਦਿਓ।
ਚੁਰਾਸੀ ਦੋ ਸੱਤਰ ਵੀਰੇ, ਚੁਰਾਸੀ ਤਿੰਨ ਤਰਵੰਜਾ ਜੀ।
ਠੀਕ ਹੈ। ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਭਾਜੀ।
ਓਕੇ ਜੀ।
ਓਕੇ ਭਰਾ।
ਸਤਿ ਸ਼੍ਰੀ ਅਕਾਲ ਲਾਲੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਵਧੀਆ ਜੀ।
ਪਹੁੰਚ ਹੀ ਗਏ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਨਾ ਲੈ ਕੇ ਆਇਆ ਸੀ ਅੱਜ ਪੂਰੇ ਸ਼ੋਅ ਦੇ ਵਿੱਚ ਇੱਕੋ ਹੀ ਬੱਚਾ ਮੈਨੂੰ ਮਿਲਿਆ। ਇਹਦੀ ਡਿਮਾਂਡ ਕਾਫੀ ਹੁੰਦੀ ਰਹਿੰਦੀ ਹੁੰਦੀ ਹੈ। ਲੈਮਨ ਕਲਰ ਦੇ ਵਿੱਚ ਬੱਚਾ ਭਾਜੀ। ਭਾਜੀ ਘੁਮਾ ਕੇ ਦਿਖਾ ਦਿਓ ਲੈਮਨ ਕਲਰ ਦਾ ਵਾਲਾ ਬੱਚਾ ਵਿਗਲ ਦਾ।
ਦੇਖੋ ਬਾਈ ਜੀ, ਆਹ ਲੈਮਨ ਕਲਰ ਦੇ ਵਿੱਚ ਬੱਚਾ ਹੈ, ਤੁਹਾਨੂੰ ਪਹਿਚਾਣ ਦੱਸਾਂ, ਤੇ ਆਹ ਟਰਾਈ ਕਲਰ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਆ ਬਿਗਲ ਦੇ ਵਿੱਚ ਜਿਹੜਾ ਰੀਅਲ ਕਲਰ ਹੈ ਉਹ ਲੈਮਨ ਹੈ। ਤੇ ਬਾਈ ਨਾਲ ਗੱਲ ਕਰਦੇ ਆ। ਬਾਈ ਦੀ ਕਿਹੜੀ ਕਿਹੜੀ ਕਾਹਦੀ ਕਾਹਦੀ ਬਰੀਡਿੰਗ ਕਰਦੇ ਹੋ ਵੀਰੇ ਆਪਾਂ?
ਵੀਰ ਜੀ, ਆਪਾਂ ਸਪੈਸ਼ਲੀ ਬੀਗਲ ਦੀ ਤੇ ਬਾਕੀ ਗੋਲਡਨ ਰਿਟਰੀਵਰ, ਟੋਏ ਕਲਚਰ ਤੇ ਇੰਗਲਿਸ਼ ਫ੍ਰੈਂਚ ਬੁਲਡੌਗ।
ਠੀਕ ਹੈ, ਠੀਕ ਹੈ। ਤੇ ਬਾਕੀ ਆ ਮੈਂ ਕੈਮਰਾ ਮਾਰੀ ਦੇਵਾਂ, ਬਾਈ ਲੋ ਸਟਾਕ ਬਹੁਤ ਪਿਆ, ਠੀਕ ਹੈ ਨਾ। ਆਪਾਂ ਗੱਲ ਕਰੀਏ ਤਾਂ ਜਰਮਨ ਦੇ ਬੱਚੇ ਪਏ ਆ, ਕਲਚਰ ਹੀ ਪਏ ਆ, ਠੀਕ ਹੈ, ਟੌਏ ਵੀ ਪਏ ਆ, ਠੀਕ ਹੈ ਨਾ। ਤੇ ਭਾਜੀ ਇਹਦਾ ਤੇ
ਇਹ ਇਹ ਟੋਏ ਪੋਮ ਆ ਜੀ, ਇਹ ਤਿੰਨ ਮੰਥ ਦਾ ਹੋ ਗਿਆ ਤੇ ਵੈਕਸੀਨੇਸ਼ਨ ਡਨ ਹੈ ਜੀ।
ਠੀਕ ਹੈ ਜੀ, ਠੀਕ ਹੈ, ਰੀਅਲ ਟੌਏ ਘੁਮਾ ਕੇ ਦਿਖਾ ਦਿਓ ਭਾਜੀ।
ਇਹ ਰੀਅਲ ਟੋਏ ਆ,
ਫੁੱਲ ਫਰੀ ਬੱਚਾ ਆ, ਸ਼ਾਰਟ ਮਜਲ ਦਾ, ਸ਼ਾਰਟ ਹਾਈਟ ਦਾ, ਠੀਕ ਹੈ।
ਫੁੱਲ ਐਨ ਪੂਰਾ ਫਲਫੀ ਬੱਚਾ ਹੈ। ਹਾਂਜੀ, ਸ਼ਾਰਟ ਹਾਈਟ, ਕੰਨ ਬਿਲਕੁਲ ਸ਼ਾਰਟ।
ਤੇ ਭਾਜੀ ਕੀ ਪ੍ਰਾਈਸ ਦਾ ਹੋਊਗਾ ਬੱਚਾ ਇਹ?
ਇਹ ਭਾਜੀ ਪੱਚੀ ਹਜ਼ਾਰ ਰੁਪਏ ਦਾ।
ਪੱਚੀ ਹਜ਼ਾਰ ਰੁਪਏ। ਤੇ ਬੀਗਲ ਦਾ ਮੇਲ ਦਾ ਫੀਮੇਲ ਦਾ ਪ੍ਰਾਈਸ ਭਾਜੀ?
ਬੀਗਲ ਦਾ ਮੇਲ ਭਾਜੀ ਦਸ ਹਜ਼ਾਰ ਦਾ, ਫੀਮੇਲ ਸੱਤ ਹਜ਼ਾਰ ਦਾ।
ਠੀਕ ਹੈ, ਸੱਤ ਹਜ਼ਾਰ। ਤੇ ਆਪਣਾ ਆਲ ਇੰਡੀਆ ਡਿਲੀਵਰੀ ਹੈਗੀ ਹੈ ਭਾਜੀ?
ਹਾਂਜੀ, ਆਲ ਇੰਡੀਆ ਡਿਲੀਵਰੀ ਹੈ ਜੀ।
ਤੇ ਭਾਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ।
ਕੰਟੈਕਟ ਨੰਬਰ ਜੀ ਚੁਰਾਨਵੇਂ ਛੇ ਸੌ ਚੌਂਤੀ ਨੱਬੇ ਤਿੰਨ ਸੌ ਚੁਰਾਨਵੇਂ।
ਠੀਕ ਹੈ, ਨੀਚੇ ਵੀਡੀਓ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਓਕੇ, thank you ਭਾਜੀ।
Thank you ਜੀ।
ਸਤਿ ਸ਼੍ਰੀ ਅਕਾਲ ਪ੍ਰਿੰਸ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੋਰ ਪਹੁੰਚ ਗਏ Dog Show ਤੇ?
ਹਾਂਜੀ ਹਾਂ।
ਨਾਭੇ ਵਾਲੇ ਕਾਹ ਤੋਂ ਹਟਦੇ ਨੇ ਪਟਿਆਲੇ ਪਹੁੰਚਣ ਨੂੰ, ਠੀਕ ਹੈ ਨਾ। ਬਾਕੀ ਦੇਖੋ ਬਾਈ ਜੀ, ਬਰੀਡਾਂ ਦਾ ਤੁਸੀਂ ਕਾਫੀ ਦੇਖ ਚੁੱਕੇ ਹੋਵੋਗੇ, ਠੀਕ ਹੈ, ਅਲੱਗ-ਅਲੱਗ ਵੀਡੀਓ ਦੇ ਵਿੱਚ। ਤਾਂ ਮੈਂ ਹੁਣ ਬਾਈ ਲਵੇ ਪਹੁੰਚਿਆ ਸੀਗਾ, ਬਾਈ ਦਾ ਸਪੈਸ਼ਲਟੀ ਗੋਲਡਨ ਰਿਟਰੀਵਰ ਦੀ ਬਾਈ ਦੀ ਬਰੀਡਿੰਗ ਹੈ, ਸਟੱਡ ਸਰਵਿਸ ਹੈ। ਤੇ ਬਾਈ ਗੱਲ ਕਰਦੇ ਆ, ਗੋਲਡਨ ਰਿਟਰੀਵਰ ਦਾ ਬੱਚਾ ਲੈ ਕੇ ਆਇਆ ਬਾਈ, ਤੇ ਇੰਗਲਿਸ਼ ਬੁਲਡੌਗ ਹੈ, ਠੀਕ ਹੈ, ਬਲੈਕ ਦੇ ਵਿੱਚ, ਤੇ ਨੀਚੇ ਲੈਬਰੇ ਦੇ ਬੱਚੇ ਪਏ ਨੇ। ਬਾਕੀ ਪ੍ਰਿੰਸ ਬਾਈ ਆ ਉਮਰ ਦੱਸ ਦਿਓ ਬੱਚੇ ਦੀ ਤੇ ਪ੍ਰਾਈਸ ਦੱਸ ਦਿਓ।
ਉਮਰ ਵੀਰੇ ਚਾਲੀ ਚਾਲੀ ਦਿਨ ਹੈ ਜੀ।
ਚਾਲੀ ਚਾਲੀ ਦਿਨ ਦੇ ਬੱਚੇ ਨੇਗੇ। ਤੇ ਭਾਈ ਜੀ ਰਿਟਰੀਵਰ ਦਾ ਪ੍ਰਾਈਸ ਜੀ?
ਰਿਟਰੀਵਰ ਫੀਮੇਲ ਵੀਰੇ ਪਝੱਤਰ ਸੌ ਜੀ, ਮੇਲ ਪੰਦਰਾਂ ਹਜ਼ਾਰ।
ਠੀਕ ਹੈ, ਮੇਲ ਪੰਦਰਾਂ ਹਜ਼ਾਰ। ਤੇ ਇੰਗਲਿਸ਼ ਬੁਲਡੌਗ ਭਾਜੀ?
ਇਹ ਪੰਤਾਲੀ ਹਜ਼ਾਰ ਜੀ ਫੀਮੇਲ।
ਪੰਤਾਲੀ ਹਜ਼ਾਰ। ਫੀਮੇਲ ਘੁਮਾ ਕੇ ਦਿਖਾ ਦਿਓ ਭਾਜੀ। ਦੇਖੋ ਬਾਈ ਜੀ, ਬਲੈਕ ਦੇ ਵਿੱਚ ਬੱਚਾ ਆ, ਬੱਚਾ ਘੁੰਮਦਾ ਵੀ ਨਹੀਂ ਹੈਗਾ, ਇੰਨਾ ਹੈਵੀ ਬੱਚਾ ਆ, ਠੀਕ ਹੈ। ਤੇ ਬਾਕੀ ਬਾਈ ਨਾਲ ਬਾਈ ਦੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, ਤੇ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ ਹਾਂ, ਆਲ ਇੰਡੀਆ.
ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਤੇ ਲੋਕੇਸ਼ਨ ਦੱਸ ਦਿਓ।
Double seven ਜੀ four triple zero seven four three.
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਆ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦਾ ਨਾਮ ਹੈਗਾ ਪ੍ਰਿੰਸ ਜੀ। ਓਕੇ ਬਾਈ ਪ੍ਰਿੰਸ।
Thank you ਜੀ।
ਕਿਵੇਂ ਰਾਜਗੜ੍ਹ ਵਾਲੇ ਪਹੁੰਚ ਗਏ Dog Show ਤੇ ਪਟਿਆਲਾ ਤੇ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਬਾਈ ਜੀ ਆਪਣੇ ਨਾ ਬਾਈ ਹੈ ਇਹ ਰਾਜਗੜ੍ਹ ਲਵੇ ਪਿੰਡ ਪੈ ਜਾਂਦਾ ਪਟਿਆਲੇ ਦੇ। ਬਾਈ ਦੇ ਨਾ ਵਧੀਆ ਕੰਮ ਹੈ, ਬਹੁਤ ਵਧੀਆ ਬੱਚਿਆਂ ਦੇ ਵਿੱਚ ਕੁਆਲਿਟੀ ਦੇ ਵਿੱਚ ਬਾਈ ਕੰਮ ਕਰਦਾ ਆ। ਤੇ ਬਾਈ ਫਿਲਹਾਲ ਅਜੇ ਗੋਲਡਨ ਰਿਟਰੀਵਰ ਦਾ ਸਟਾਕ ਹੈ ਬਾਈ ਲਵੇ। ਸਟਾਕ ਦੇ ਵੀ ਕਈ ਕਈ ਆਪਾਂ ਪੰਜ ਨੰਬਰ ਕੇਜ ਲਾ ਰੱਖਿਆ, ਬੱਚੇ ਸਿਰਫ ਛੇ ਕੁ ਹੋਣਗੇ ਮੈਨੂੰ ਲੱਗਦਾ ਟੋਟਲ ਸੱਤ ਬੱਚੇ, ਠੀਕ ਹੈ।
ਸੱਤ ਨੇ ਜੀ। ਹਾਂਜੀ, ਹੋਮ ਬਰੀਡਿੰਗ ਹੈ ਜੀ
ਤੇ ਚਲੋ ਇੱਕ ਹੱਥ ਚ ਨਾ ਵੀ ਹਾਂ ਹੋਮ ਬਰੀਡਿੰਗ ਦੇ ਬੱਚੇ ਨੇ। ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣਾ ਹਸਕੀ ਤੇ ਵੀਰੇ ਗੋਲਡਨ ਰਿਟਰੀਵਰ।
ਗੋਲਡਨ ਰਿਟਰੀਵਰ ਦੇ ਵਿੱਚ। ਭਾਜੀ ਹੁਣ ਇਹ ਮੇਲ ਹੈ ਫੀਮੇਲ ਹੈ ਭਾਈ ਜੀ, ਇਹਦੀ ਪ੍ਰਾਈਸ ਦੱਸੋਗੇ?
ਇਹ ਚ ਵੀਰੇ ਪੰਜ ਮੇਲ ਨੇ ਜੀ, ਦੋ ਫੀਮੇਲਾਂ ਨੇ ਜੀ।
ਇਹ ਦੱਸੋਗੇ? ਠੀਕ ਹੈ ਜੀ, ਠੀਕ ਹੈ। ਕੀ ਪ੍ਰਾਈਸ ਦੇ ਵਿੱਚ ਭਾਜੀ?
ਆਪਣਾ ਪੰਦਰਾਂ ਹਜ਼ਾਰ ਮੇਲ ਦਾ ਜੀ, ਫੀਮੇਲ ਦਾ ਦਸ ਹਜ਼ਾਰ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਏਜ ਹੈਗੀ ਹੈ ਪੈਂਤੀ ਦਿਨ।
ਠੀਕ ਹੈ।
ਹਾਂਜੀ
ਤੇ ਮੈਨੂੰ ਇਹ ਦੱਸਿਓ ਭਾਜੀ, ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਲੋਕੇਸ਼ਨ ਕੀ ਪੈ ਜਾਂਦੀ ਆਪਣੀ ਖਾਸ ਜੀ?
ਆਪਣਾ ਲੋਕੇਸ਼ਨ ਜੀ ਪਟਿਆਲਾ ਜ਼ਿਲ੍ਹਾ ਜੀ, ਆਪਣਾ ਰਾਜਗੜ੍ਹ ਪਿੰਡ ਹੈ ਜੀ।
ਠੀਕ ਹੈ। ਤੇ ਮੋਬਾਈਲ ਨੰਬਰ ਦੱਸ ਦਿਓ ਵੀਰੇ ਆਪਣਾ।
ਚੁਰਾਸੀ ਤਿੰਨ ਪਝੱਤਰ ਗਿਆਰਾਂ ਚਾਰ।
ਠੀਕ ਹੈ। ਤੇ ਨੀਚੇ ਬਾਈ ਦੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ। ਬਾਈ ਦੇ ਨਾ ਸਪੈਸ਼ਲੀ ਹਜੇ ਫਿਲਹਾਲ ਗੋਲਡਨ ਰਿਟਰੀਵਰ ਦਾ ਸਟਾਕ ਹੈ ਤੇ ਬਾਈ ਦੀ ਆਲ ਇੰਡੀਆ ਡਿਲੀਵਰੀ ਹੈ। ਤੇ ਇੱਕ ਮੈਂ ਗੱਲ ਪੁੱਛਾਂ ਵੀਰੇ, ਕੋਈ ਆਪਣਾ ਚੈਨਲ ਤੋਂ ਆਂਦਾ ਬੰਦਾ ਹੋਰ ਕੁਆਲਿਟੀ ਦਾ ਬੱਚਾ ਜਾਂ ਹੋਰ ਬਰੀਡ ਦਾ ਬੱਚਾ ਭਾਲਦਾ ਤਾਂ ਅਵੇਲੇਬਲ ਕਰਵਾ ਦੋਗੇ?
ਹਾਂਜੀ ਹਾਂਜੀ, ਅਵੇਲੇਬਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਓਕੇ ਵੀਰੇ, thank you.
Okay.